ਹਾਂਜੀ ਹਾਂਜੀ ਮਾਮਾ ਜੀ। ਅੱਛਾ, ਮੰਗ ਲਿਆ ਵਾ? ਲੈ, ਅਜੇ ਤਾਂ ਆਏ ਨੂੰ ਵੀ ਚਾਰ ਦਿਨ ਹੋਏ ਤੇ ਤੁਸੀਂ ਝੱਟ ਹੀ ਮੰਗ ਲਿਆ। ਅੱਛਾ, ਵਿਆਹ ਵੀ ਰੱਖ ਲਿਆ? ਅੱਛਾ, ਕਿੰਨੀ ਤਰੀਕ ਦਾ? ਅੱਛਾ। ਲੈ ਮਾਮਾ ਜੀ, ਉਹ ਤੇ ਨਾ ਮੇਰੀ ਜਠਾਣੀ ਦੇ ਨਾ ਦੂਜਾ ਭਤੀਜੇ ਦਾ ਵੀ ਵਿਆਹ ਉਸੇ ਤਰੀਕ ਦਾ ਵਾ। ਆਹੋ, ਉੱਦਾਂ ਤੇ ਚਲੋ ਉਹਨਾਂ ਨੂੰ ਲੈ ਕੇ ਤਾਂ ਆਉਣਾ ਸੀ ਨਾਲ, ਤੇ ਪਰ ਇਹ ਆ ਨਾ ਹੁਣ ਉਹਨਾਂ ਦੇ ਤਾਂ ਫਿਰ ਮੇਨ ਵਿਆਹ ਵਾ ਤੇ ਉਹਨਾਂ ਨੇ ਫਿਰ ਕਿੱਦਾਂ ਆਉਣਾ ਵਾ? ਗੱਲ ਕਰਾ ਦਾਂ? ਮੈਂ ਨਾ ਉੱਪਰ ਆਈ ਸੀਗੀ ਕੋਲ ਇੱਥੇ ਛੱਤ ਤੇ, ਧੁੱਪ ਜੀ ਵਾਹਵਾ ਲੱਗੀ ਸੀਗੀ ਤੇ ਕੋਈ ਨਹੀਂ, ਮੈਂ ਜਾ ਕੇ ਤੇ ਫਿਰ ਹੇਠਾਂ ਮੈਂ ਉੱਦਾਂ ਹੀ ਫਿਰ ਦੱਸ ਹੀ ਦਊਂਗੀ। ਠੀਕ ਆ। ਹਾਂਜੀ, ਚਲੋ ਠੀਕ ਆ, ਚੰਗਾ, ਸਤਿ ਸ਼੍ਰੀ ਅਕਾਲ। ਲੈ, ਇਹਨਾਂ ਨੇ ਤੇ ਉਸੇ ਤੇ ਮੈਂ ਸਾਏ ਤੇ ਵਿਆਹ ਰੱਖ ਲਿਆ ਵਾ, ਤੇ ਜੇ ਹੁਣ ਮੈਂ ਦੀ ਦੀਦੀ ਨੂੰ ਕਿਹਾ ਤੇ ਦੀਦੀ ਨੇ ਤੇ ਗੁੱਸਾ ਕਰ ਲੈਣਾ ਵਾ। ਕੀ ਕਰਾਂ ਮੈਂ ਹੁਣ ਇੱਥੇ?
ਲੈ, ਤੂੰ ਉੱਤੇ ਤੁਰੀ ਫਿਰਨ ਡਈ, ਮੈਂ ਤੈਨੂੰ ਥੱਲੇ ਲੱਭਣ ਡਿਆ।
ਉੱਪਰ ਕੀ ਆਉਣਾ ਸੀਗਾ, ਮੈਂ ਤੇ ਇੱਥੇ ਧੁੱਪੇ ਬਹਿ ਗਈ ਤੇ ਫਿਰ ਨਾ ਉਹ ਮਾਮਾ ਜੀ ਦਾ ਫੋਨ ਆ ਗਿਆ ਤੇ ਉਹ
ਕੀ ਕਹਿੰਦਾ ਮਾਮਾ? ਅੱਗੋਂ ਨਾ ਪਿੱਛੋਂ ਨਾ ਹੈ।
ਕਿਉਂ ਨਹੀਂ ਫੋਨ ਕਰਦੇ ਰਹਿੰਦੇ, ਮੈਨੂੰ ਤਾਂ ਕਰਦੇ ਰਹਿੰਦੇ।
ਮੈਨੂੰ ਤਾਂ ਕਦੀ ਕੀਤਾ ਨਹੀਂ, ਤੇਰੇ ਨਾਲ ਹੀ ਗੱਲਬਾਤ ਹੁੰਦੀ ਹੈ।
ਉਹ ਮੇਰੇ ਨਾਲ ਜੋ ਗੱਲ ਕਰ ਲੈਂਦੇ ਫਿਰ, ਰਾਜੀ ਬਾਜੀ ਪੁੱਛ ਲੈਂਦੇ ਸਾਰੇ ਪਰਿਵਾਰ ਦੀ।
ਆਹੋ ਤੇ ਹੂੰ।
ਆਹੋ, ਤੇ ਉਹ ਉਹਦਾ ਮੁੰਡਾ ਨਹੀਂ ਆਇਆ ਬਾਹਰੋਂ?
ਜੀਤਾ?
ਹਾਂ।
ਅੱਛਾ।
ਤੇ ਉਹਨੇ ਦੂਜਾ ਮੰਗ ਵੀ ਲਿਆ ਉਹਨਾਂ ਨੇ।
ਆ ਥੋੜੇ ਜਿਹੇ ਤੇ ਆਏ ਮੇਰੇ ਸਾਹ ਬਾਹਰੋਂ ਇਹਨੂੰ।
ਆਹੋ, ਚਾਰ ਕੁ ਦਿਨ ਹੀ ਜੇ ਹੋਏ ਆਏ ਨੂੰ ਤੇ ਮੰਗ ਵੀ ਲਿਆ ਤੇ
ਮੰਗਿਆ, ਮੈਨੂੰ ਪਤਾ ਕਰਦੇ ਕੀ ਆ, ਮੰਗ ਲਿਆ ਮੰਗ ਲਿਆ। ਬਾਹਰੋਂ ਆਇਆ, ਉੱਥੇ ਕਰ ਲੈਂਦੇ ਗਿੱਟ ਮਿੱਟ ਕਰ ਲੈਂਦੇ ਆ ਤੇ ਇੱਥੇ ਵਿਆਹ ਕਰਾਉਣੀ ਆਉਂਦੇ ਆ ਬਸ।
ਆਹੋ, ਓਦਾਂ ਇਹ ਵੀ ਗੱਲ ਹੈਗੀ ਆ।
ਹਨਾ?
ਹਾਂ, ਵ- ਉਹਦਾ ਹਾਂ।
ਕੰਮ ਤੇ ਉੱਥੇ ਸੈੱਟ ਹੋਏ ਹੁੰਦੇ ਇਹਨਾਂ ਦੇ। ਇੱਥੇ ਲੋਕਾਂ ਦੀਆਂ ਅੱਖਾਂ 'ਚ ਘੱਟਾ ਪਾਉਣ ਨੂੰ ਵੀ ਮੰਗ ਲਿਆ ਮੰਗ ਲਿਆ ਵੀ ਹਨਾ, ਮੰਗਣੀ ਤਾਂ ਪਹਿਲਾਂ ਹੀ ਹੋਈ ਹੁੰਦੀ।
ਹੂੰ। ਆਹੋ, ਇਹ ਤੇ ਗੱਲ ਹੈਗੀ ਆ।
ਹੈ।
ਹਾਂ, ਤੇ ਮੈਨੂੰ ਬੜੀ ਹੈਰਾਨਗੀ ਹੋਈ ਵੀ ਚਾਰ ਦਿਨਾਂ ਦੇ ਵਿੱਚ ਵਿੱਚ ਹੀ ਇਹਨਾਂ ਨੇ ਮੰਗ ਲਿਆ।
ਆਹੋ, ਉਹ ਤਾਂ ਬਸ ਐਵੇਂ ਫਾਰਮੈਲਿਟੀ ਕਰਨੀ ਹੁੰਦੀ ਇੱਥੇ।
ਹਾਂ।
ਤੇ ਵਿਆਹ ਕਦੋਂ ਆ?
ਵਿਆਹ ਹੋਈ ਤੇ ਮੈਂ ਸੋਚਣ ਡਈ ਸੀ, ਮੈਨੂੰ ਤਾਂ ਬੜੀ ਟੈਨਸ਼ਨ ਜੀ ਹੋ ਗਈ ਵੀ
ਕਿ ਤੈਨੂੰ ਸੋਚ ਕੇ ਰੱਖਣਾ ਵਿਆਹ?
ਮੈਨੂੰ ਥੋੜੀ ਸੋਚ ਕੇ ਰੱਖਣਾ ਸੀਗਾ।
ਹਾਂ।
ਗੱਲ ਇਹ ਹੋਈ ਕਿ ਵੀ ਉਹ ਨਾ ਜੋ ਦੀ ਦੇ ਭਤੀਜੇ ਦਾ ਵਿਆਹ ਨਹੀਂ ਆ, ਉਸੇ ਸਾਏ ਦਾ ਵਿਆਹ ਉਸੇ ਤਰੀਕ ਦਾ।
ਆਹੋ।
ਅੱਛਾ।
ਹਾਂ, ਤੇ ਹੁਣ ਬੰ
ਫਿਰ ਤੇ ਔਖਾ ਹੋ ਗਿਆ ਫਿਰ ਸਾਡੇ ਵਾਸਤੇ।
ਉਹੀ ਤੇ ਮੈਂ ਮੈਨੂੰ ਕਹਿੰਦੇ ਵੀ ਆਪਣੀ ਜਠਾਣੀ ਨਾਲ ਗੱਲ ਕਰਾ ਦੇ, ਸੱਸ ਨਾਲ ਕਰਾ ਦੇ, ਜਠਾਣੀ ਨਾਲ ਕਰਾ ਦੇ। ਮੈਂ ਕਿਹਾ ਮੈਂ ਤੇ ਉੱਪਰ ਆਈ ਛੱਤ ਤੇ, ਤੇ ਵੀ ਉਹ ਹੇਠਾਂ ਵਾ, ਤੇ ਚੱਲ ਮੈਂ ਉਹਨਾਂ ਨੂੰ ਦੱਸ ਦੂੰਗੀ ਵਿਆਹ ਦਾ।
ਇਹ ਨਹੀਂ ਕਿ ਵੀ ਜਵਾਈ ਨਾਲ ਵੀ ਕਰਾ ਦੇ।
ਨਹੀਂ, ਤੁਹਾਡਾ ਤੇ ਉਹਨਾਂ ਕੋਲ ਨੰਬਰ ਹੈਗਾ ਵਾ, ਤੁਹਾਨੂੰ ਤਾਂ ਉਹਨਾਂ ਨੇ ਫੋਨ ਕਰਨਾ ਹੀ ਕਰਨਾ ਵਾ।
ਹੂੰ ਅੱਛਾ।
ਆਹੋ, ਤੇ ਹੁਣ ਦੀਦੀ ਹੋਣਾ ਦਾ ਨੰਬਰ ਥੋੜੀ ਹੈਗਾ ਸੀਗਾ, ਤਾਂ ਕਹਿੰਦੇ ਉਹ ਤਾਂ ਮੇਰੇ ਫੋਨ ਤੇ ਉਹਨਾਂ ਨਾਲ ਗੱਲ ਕਰਨੀ ਸੀਗੀ।
ਵਿਆਹ ਕਦ ਰੱਖਣਾ, ਘਰੇ ਲੜਾਈ ਪੈ ਜਾਣੀ।
ਮੈਂ ਵੀ ਤੇ ਇਹੀ ਸੋਚ ਕੇ ਨਾ ਮੈਂ ਗੱਲ ਨਹੀਂ ਕਰਾਈ। ਮੈਂ ਕਿਹਾ ਉਹ ਨਾ ਹੋਵੇ ਦੀਦੀ ਮਾਮਾ ਜੀ ਨੂੰ ਕੁਛ ਕਹਿਣ ਲੱਗ ਪੈਣ।
ਹੂੰ। ਚਲੋ ਉਹਨੂੰ ਉਹਨੇ ਕੀ ਕਹਿਣਾ ਸੀ, ਪਰ ਫੇਰ ਵੀ ਹੁਣ ਜੇ ਆਪਾਂ ਉੱਥੇ ਵਿਆਹ ਪਹਿਲਾਂ ਇਹਨਾਂ ਦਾ ਕਿੰਨਾ ਤਾਂ ਮੇਰਾ ਤਿੰਨ ਚਾਰ ਮਹੀਨੇ ਹੋ ਗਏ ਦਿਨ ਮਿਥਿਆਂ ਨੂੰ, ਸਾਰੀਆਂ ਤਿਆਰੀਆਂ ਕਰਨ ਡੇ, ਸਾਨੂੰ ਵੀ ਕਹਿਣ ਡੇ, ਹੁਣ ਆਪਾਂ ਉਧਰ ਤਿਆਰੀ ਕਰੀ ਬੈਠੇ ਆ, ਇਹਨਾਂ ਚਾਟੀ ਉਹ ਕਸ ਮੂੰਗਲੀ ਕੱਢ ਮਾਰੀ।
ਤੇ ਪਰ ਹੁਣ ਉਹਨਾਂ ਦਾ ਮੁੰਡਾ ਹੀ ਹੁਣ ਆਇਆ ਚਾ ਤੇ ਫੇਰ ਹੀ ਉਹਨਾਂ ਨੇ ਵਿਆਹ ਕਰਨਾ ਸੀਗਾ।
ਬੰਦਾ ਆਂਢ ਪੁੱਛ ਹੀ ਲੈਂਦਾ ਕਿਤੇ ਨਾ, ਤੇਰੇ ਪੇਕਿਆਂ ਤੋਂ ਪੁੱਛ ਪਾਛ ਲੈਂਦੇ ਵੀ ਕੀ ਪੁੱਛਣਾ, ਸੱਦਣਾ ਹੀ ਸਾਰਾ ਉਹਦਾ ਪੁੱਛ- ਬੰਦਾ ਪੁੱਛ ਕੇ ਰੱਖਦਾ ਵਿਆਹ।
ਨਹੀਂ, ਏਦਾਂ ਹੁਣ ਕਿਸੇ ਨੂੰ ਕੀ ਪਤਾ ਵੀ ਕਿਸੇ ਨੂੰ ਵਿਆਹ ਹੋਊਗਾ ਜਾਂ ਕਿੱਦਾਂ ਵੀ, ਏਦਾਂ ਤਾਂ ਕੋਈ ਨਹੀਂ ਪੁੱਛਦਾ ਹੈਗਾ।
ਹੂੰ।
ਕਿੰਨੇ ਕੁ ਰਿਸ਼ਤੇਦਾਰਾਂ ਨੂੰ ਪੁੱਛਣਾ ਵਾ ਬੰਦੇ ਨੇ।
ਆਹ ਇਹ ਵੀ ਗੱਲ, ਹਰ ਇੱਕ ਨੇ ਆਪਣਾ ਵੇਖਣਾ ਵਾ।
ਆਹੋ ਆਹੋ, ਹਰ ਕੋਈ ਨੂੰ ਵਿਆਹ ਵੀ ਰੱਖ ਕੇ ਤੇ ਫੇਰ ਹੀ ਦੱਸਦਾ ਵਾ।
ਜਾਂ ਫਿਰ ਇਦਾਂ ਕਰੀ, ਤੂੰ ਫਿਰ ਇੱਧਰ ਨੂੰ ਚੱਲ ਜੀ ਤੇ ਮੈਂ ਇੱਧਰ ਚੱਲ, ਭਾਬੀ ਨਾਲ ਚੱਲ ਜੂ, ਇੱਧਰ ਚੱਲ ਜੀ।
ਹਮ। ਮੈਂ ਇਕੱਲੀ ਜਾਂਦੀ ਚੰਗੀ ਲੱਗਦੀ?
ਨਿਆਣੇ ਲੈ ਜੀ ਨਾਲ।
ਤੇ ਕਦੋਂ ਤਾਂ ਕੀ ਹੋਇਆ, ਮੰਮੀ ਫਿਰ ਚੱਲ ਜਾਣਗੇ, ਮੰਮੀ ਨੂੰ ਫਿਰ ਆਪਾਂ ਏਦਾਂ ਕਰ ਲਾਂਗੇ, ਫਿਰ ਮੰਮੀ ਉੱਧਰ ਚੱਲ ਜਾਣਗੇ, ਦੀਦੀ ਗੁੱਸਾ ਕਰਨਗੇ ਜੇ ਆਪਾਂ ਲੈ ਕੇ ਗਏ ਮੰਮੀ ਨੂੰ।
ਅੱਛਾ।
ਆਹੋ, ਆਪਾਂ ਸਭ ਚੱਲ ਜਾਂਗੇ ਉੱਥੇ, ਫਿਰ ਉਹ ਸਾਰਿਆਂ ਨੇ ਮੈਨੂੰ ਪੁੱਛਣਾ ਪੁੱਛੋ ਡਿੱਕਾ ਜਿਹਾ ਹੋ ਜਾਣਾ ਵਾ।
ਨੂੰ ਪੁੱਛੋ ਵਾਲੀ ਕਿਹੜੀ ਗੱਲ ਵਾ ਉੱਥੇ ਦੱਸ?
ਆਹ ਤੇ ਪੁੱਛਣਾ ਹੀ ਆ ਵੀ ਕਿਉਂ ਨਹੀਂ ਆਇਆ।
ਆ ਤੇਰੇ ਪੇਕੇ ਜਾਣਾ, ਸੇਵਕ ਹੋਣਾ ਜਾਣਾ, ਤੂੰ ਉਹਨਾਂ ਨਾਲ ਬੈਗ ਚੱਲ ਜੀ, ਉੱਥੇ ਛੱਡ ਆਊਂ ਮੈਂ ਤੈਨੂੰ।
ਨਹੀਂ, ਮੈਂ ਐਵੇਂ ਸੇਵਕ ਹੋਣਾ ਨਾਲ ਚੱਲ ਜੂੰਗੀ, ਮੈਂ ਨਹੀਂ ਉਹਨਾਂ ਦੇ ਨਾਲ ਜਾਣਾ, ਮੈਂ ਜਾਣਾ ਤੁਹਾਡੇ ਨਾਲ ਹੀ। ਅਬੇ ਮੇਰੇ ਮਾਮੇ ਦਾ ਕੱਲਾ ਕੱਲਾ ਮੁੰਡਾ ਵਾ ਤੇ ਉਹ ਵੀ ਮੈਂ ਵਿਆਹ ਛੱਡ ਛੱਡਦਾ ਹਨਾ। ਉਹ ਅਗਲਿਆਂ ਨੇ ਮੈਨੂੰ ਉੱਥੇ ਪੁੱਛੋ ਡਿੱਕਾ ਪਾਉਣਾ ਵਾ ਵੀ ਹਾਂ ਵੀ ਕਿਉਂ ਨਹੀਂ ਆਇਆ ਪ੍ਰਾਹੁਣਾ, ਕਿਉਂ ਨਹੀਂ ਆਇਆ ਹੈਗਾ।
ਤੇ ਕਹਦੀ ਪ੍ਰਾਹੁਣਾ ਹੋਰ ਗਿਆ, ਕੰਮ ਆ ਪ੍ਰਾਹੁਣੇ ਨੂੰ ਬਥੇਰੇ।
ਏਦਾਂ ਥੋੜੀ ਹੁੰਦਾ ਵਾ।
ਲੈ।
ਅਗਲੇ ਨੇ ਇੰਨੇ ਹੁਣ ਮਾਣ ਨਾਲ ਸੱਦਿਆ ਵਾ ਤੇ ਫਿਰ ਜਾਣਾ ਵੀ ਚਾਹੀਦਾ ਵਾ।
ਫਿਰ ਮਾਂ ਨਾਲ ਸੱਦਿਆ ਵਾ, ਹੁਣ ਇੱਕੋ ਸਾਇ ਦੇ ਦੋ ਵਿਆਹ ਆ ਗਏ ਤੇ ਕਿੱਦਾਂ ਫਿਰ ਕਰਨੀ ਆ ਨਾ।
ਨਹੀਂ, ਉੱਥੇ ਭਾਜੀ ਨੇ ਤੇ ਜਾਣਾ ਹੀ ਆ, ਫਿਰ ਮੈਂ ਤੁਹਾਨੂੰ ਕਹਿਣ ਡਈ ਆ ਵੀ ਮੰਮੀ ਚੱਲ ਜਾਣਗੇ ਨਾਲ ਤੇ ਹੋਰ ਕੀ ਹੋਣਾ ਵਾ। ਦੀਦੀ ਦਾ ਕੀ ਪਤਾ ਸਾਨੂੰ ਟਾਈਮ ਦੇ ਟਾਈਮ ਲੜਾਈ ਪਾ ਕੇ ਤੇ ਫਿਰ ਛੱਡ ਹੀ ਨਹੀਂ ਜਾਣਾ।
ਜੇ ਛੱਡ ਜੂਗੀ ਨਾ, ਤਿਆਰ ਤਾਂ ਹੋਏ ਹੋਣਾ ਨਾ, ਫਿਰ ਆਪਾਂ ਇੱਧਰ ਨੂੰ ਤੁਰ ਪਾਂਗੇ ਤੇ ਨਾਨਕਿਆਂ ਵੱਲ।
ਮੈਂ ਨਹੀਂ, ਮੈਂ ਆਪਣੇ ਹੁਣ ਨਾਨਕਿਆਂ ਦੇ ਜਾਣਾ ਹੀ ਜਾਣਾ ਵਾ, ਇਹ ਥੋੜੀ ਗੱਲ ਵਾ ਵੀ ਹੋਏ ਮੈਂ ਉਧਰ ਤੁਰੀ ਫਿਰਾਂ, ਜਿੰਨੇ ਵਾ ਕਿ ਕਿੰਨੀਆਂ ਲੜਾਈਆਂ ਪਾ ਕੇ ਤੇ ਹੁਣ ਜਾ ਕੇ ਉਹਨਾਂ ਨੇ ਕਿਹਾ ਵੀ ਤੁਹਾਨੂੰ ਵਿਆਹ ਤੇ ਖੜਨਾ ਵਾ।
ਚੱਲ ਇਦਾਂ ਕਰਦੇ, ਮੈਂ ਹੋਰ ਕਹਿਣਾ, ਇੱਕ ਦਿਨ ਪਹਿਲਾਂ ਹੋਵਾਂਗੇ, ਸ਼ਗਨ ਸੁਗਨ ਪਾਵਾਂਗੇ।
ਮੈਂ ਨਹੀਂ, ਮੈਂ ਉਦੋਂ ਹੀ ਜਾਣਾ ਵਾ, ਮੈਂ ਮੰਮੀ ਨਾਲ ਕਰਦੀ ਹਾਂ ਸਲਾਹ ਵੀ ਕਿੱਦਾਂ ਕਰਨੀ ਆ, ਪਰ ਅਸੀਂ ਜਾਣਾ ਵਾ, ਮੈਨੂੰ ਉਹ ਹੋਰ ਨਹੀਂ ਪਤਾ ਹੈਗਾ।
ਉਹ ਇੱਥੇ ਜ਼ਿਆਦਾ ਟੌਰ ਹੋਣਾ ਹੀ, ਉਹ ਭੂਆ ਦੇ ਭਤੀਜੇ ਦਾ ਵਿਆਹ ਵਾ, ਫੁੱਫੜ ਫੁੱਫੜ ਹੋਣੀ ਉੱਥੇ ਵੇਖੀ ਸਹੀ, ਨਾਲੇ ਵੀਰ ਦੇ ਨਾਲ।
ਤੇ ਉੱਥੇ ਵੀ ਮੇਰੇ ਭਰਾ ਦਾ ਹੀ ਆ, ਉੱਥੇ ਤੇ ਭਰਾ ਦਾ ਵਿਆਹ ਵਾ, ਐਵੇਂ ਥੋੜੀ ਫਿਰ।
ਹਾਂ। ਉਧਰ ਸਗੇ ਭਣੇਵੇਂ ਦਾ ਭਤੀਜੇ ਦਾ ਵਾ।
ਤੇ ਤਾਂ ਕੀ ਹੋਇਆ, ਮਾਮੇ ਦੇ ਮੁੰਡੇ ਕਿਹੜੇ ਦੂਰ ਹੁੰਦੇ ਆ।
ਨਹੀਂ, ਮੈਂ ਦੂਰ ਤਾਂ ਨਹੀਂ ਹੁੰਦੇ, ਮੈਂ ਨਹੀਂ ਕਹਿੰਦਾ ਦੂਰ ਹੁੰਦੇ ਆ, ਪਰ ਫੇਰ ਵੀ।
ਆਹੋ, ਜੇ ਉਹਨਾਂ ਨੇ ਮਾਨ ਨਾਲ ਸੱਦਿਆ ਵਾ ਨਾ ਤੇ ਉਹ ਇੱਜ਼ਤ ਵੀ ਕਰਨਗੇ।
ਮੈਂ ਇਹ ਨਹੀਂ ਕਹਿੰਦੀ ਹੈਗੀ ਵੀ ਉਨੀ ਇੱਜ਼ਤ ਹੋਊਗੀ, ਪਰ ਜਿੰਨੀ ਆਮ ਸਾਰਿਆਂ ਦੀ ਹੁੰਦੀ ਨਾ, ਮੇ- ਸਾਡੀ ਹੋਊਗੀ ਉੱਥੇ। ਮੈਨੂੰ ਇੰਨਾ ਕੁ ਵਿਸ਼ਵਾਸ ਹੈਗਾ ਵਾ।
ਅੱਛਾ। ਹੋਊ ਭਾਈਆ ਭਾਈਆ।
ਇਹ ਤਾਂ ਹੁਣ ਦੇਖੋ ਟਾਈਮ ਦੱਸੂਗਾ ਨਾ।
ਹੂੰ। ਹੂੰ।
ਆਪੇ ਮੈਂ ਪਹਿਲਾਂ ਹੀ ਕਹੀ ਜਾਵਾਂ ਵੀ ਮੇਰੀ ਉੱਥੇ ਬੜੀ ਇੱਜ਼ਤ ਹੋ ਗਈ, ਬੜੀ ਹੋ ਗਈ। ਮੈਂ ਇਹ ਕਹਿੰਦੀ ਵੀ ਨਾਰਮਲ ਜਿਹੜੀ ਇੱਜ਼ਤ ਆ, ਆਮ ਜਿਹੜੀ ਹੋਊਗੀ, ਓਨੀ ਹੋਊਗੀ।
ਉਹ ਕਹਿੰਦੀ ਭਾਬੀ ਕਹਿੰਦੀ ਕਿ ਵੇਖੀ ਕਿੱਥੇ ਫੁੱਫੜ ਫੁੱਫੜ ਹੁੰਦੀ।
ਉਹਨਾਂ ਦੀ ਰੀਸ ਨਹੀਂ ਆਪਾਂ ਕਰ ਸਕਦੇ।
ਕਿਉਂ?
ਹਾਂ, ਮੈਂ ਉਹਨਾਂ ਦੀ ਰੀਸ ਨਹੀਂ ਕਰ ਸਕਦੀ। ਮੈਨੂੰ ਤੇ ਇਹ ਆ, ਮੈਂ ਪਹਿਲਾਂ ਕੁਛ ਨਹੀਂ ਕਹਿੰਦੀ। ਹਾਂ, ਤੁਸੀਂ ਵਿਆਹ ਤੋਂ ਆਣ ਕੇ ਦੱਸੋਗੇ ਕਿ ਹਾਂ ਇੱਜ਼ਤ ਹੋਈ ਕਿ ਨਹੀਂ ਹੋਈ।
ਅੱਛਾ।
ਹਾਂ, ਮੈਂ ਪਹਿਲਾਂ ਐਵੇਂ ਰੌਲਾ ਪਾਉਂਦੀ ਰਵਾਂ, ਮਗਰੋਂ ਥਾਨੀ ਅਗਲੇ ਕਰਨ ਨਾ ਤੇ ਮੇਰੀ ਇੱਥੇ ਬੇਇੱਜ਼ਤੀ ਹੋ ਜਾਵੇ ਸਹੁਰਿਆਂ ਘਰ। ਮੈਂ ਇਦਾਂ ਦਾ ਨਹੀਂ ਸੋਚਦੀ ਹੁੰਦੀ।
ਤੇ ਮੈਂ ਤਾਂ ਕਹਿੰਦਾ ਮੈਂ ਤਾਂ ਕਹਿੰਦਾ ਫਿਰ ਚਲੀ ਕੱਲੀ ਜਾ ਨਾ ਫਿਰ।
ਮੈਂ ਇਕੱਲੀ ਨੇ ਨਹੀਂ ਜਾਣਾ ਹੈਗਾ। ਤੇ ਚਲੋ ਚੱਲੀਏ, ਮ- ਮੰਮੀ ਨਾਲ ਕਰਦੇ ਆ ਸਲਾਹ।
ਹਾਂ। ਪਹਿਲੇ ਕਿ ਸਾਲ ਸੋਚ ਸਮਝ ਕੇ ਕਰੀ, ਕ- ਲੜਾਈ ਨਾ ਪਾਲੀ।
ਐਵੇਂ ਲੜਾਈ ਪਾਉਣੀ ਹੈ, ਮੈਨੂੰ ਕੀ ਲੋੜ ਹੈ ਲੜਾਈ ਪਾਉਣ ਦੀ? ਹੁਣ ਵਿਆਹ ਉਹਨਾਂ ਨੇ ਸੱਦਿਆ ਤਾਂ ਹੁਣ ਜਾਣਾ ਤੇ ਹੈਗਾ ਹੀ ਆ ਨਾ।
ਚੱਲ ਬਾਬਾ ਚੱਲ ਜਾਂਗੇ, ਵੇਖੀ ਜਾਊਗੀ ਵਿਆਹ ਤੇ ਲੈਣ ਤੇ।
ਹਾਂ, ਤੇ ਮੈਂ ਜਾ ਕੇ ਚੱਲੀਏ, ਮੰਮੀ ਨੂੰ ਦੱਸਦੀ ਮੈਂ।
ਹਾਂ, ਵਿਆਹ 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 ਹੋ ਗਿਆ, ਪਹਿਲਾਂ ਭਾਬੀ ਨੀ ਮਾਣ ਘਰੇ ਵਿਆਹ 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 ਕਰ ਚੁੱਕਿਆ, ਹੁਣ ਦੋਵੇਂ ਪਾਸੇ ਵਿਆਹ ਵਿਆਹ ਵਿਆਹ।
ਮੈਂ ਨਹੀਂ ਇੰਨਾ ਰੌਲਾ ਪਾਉਂਦੀ।
ਹਾਂ।
ਜਿੱਦਣ ਵਿਆਹ ਹੋਊਗਾ ਨਾ, ਹਾਂ ਮੈਂ ਸੂਟ ਸਾਟ ਸਵਾਏ ਆ, ਜਿੱਦਣ ਵਿਆਹ ਹੋਊਗਾ ਉਦਣ ਹੀ ਸੋ ਕੱਪੜੇ ਪਾ ਕੇ ਤੇ ਤੁਰ ਪਾਂਗੇ।
ਅੱਛਾ।
ਆਹੋ।
ਜਿਹੜਾ ਪਲਾਜੋ ਸਵਾਇਆ ਉੱਥੇ ਪਾਉਣ।
ਮੈਂ ਆਹੋ, ਅੱਗੇ ਮੈਂ ਪਲਾਜੋ ਪਾਉਣੀ ਆ। ਆਹੋ, ਅੱਗੇ ਮੈਂ ਪਲਾਜੋ ਪਾਉਣੀ ਆ।
ਆਹ, ਚੱਲ ਜਾ ਰੋਟੀ ਪਾਣੀ ਗਰਮ ਕਰ। ਕਮਾਲ ਹੀ ਹੋਈ ਪਈ ਓਏ। ਲੋਕਾਂ ਨੂੰ ਕਹੇ ਦਾ ਹੋਊ, ਸਾਡੇ ਘਰ ਤੇ ਵਿਆਹਾਂ ਨੇ ਖਾ ਲਿਆ ਓਏ। ਉਧਰ ਭਾਬੀ ਨੀ ਮਾਣ, ਮਹੀਨਾ ਹੋ ਗਿਆ ਵਿਆਹ ਵਿਆਹ ਲਾਈ, ਤੇ ਇੱਧਰ ਨਵਾਂ ਵਿਆਹ ਇੱਕ ਹੋਰ ਨਿਕਲ ਆਇਆ ਈ। ਇਹਨਾਂ ਦੇ ਵਿਆਹ ਤੇ ਅਸੀਂ ਦੋਵੇਂ ਭਰਾ ਫਸ ਗਏ ਵਿੱਚ, ਨਾ ਉਧਰ ਜੋਗੇ ਤੇ ਨਾ ਉਧਰ ਜੋਗੇ। ਚੱਲ ਜੋਦਾ ਗਲ ਪਿਆ ਢੋਲ ਵਜਾਉਣਾ ਹੀ ਪੈਣਾ ਏ।
ਸਮਰੀਤ ਦੇ ਪਾਪਾ ਨੂੰ ਨਾ ਰੋਟੀ ਫੜਾ ਦਾਂ ਪਹਿਲਾਂ, ਫੇਰ ਇਹ ਚੀਰਦੀ ਆਂ। ਮੇਰੇ ਇੱਥੇ ਪਿਆ ਤੇ ਦੀਦੀ ਨੇ ਵੇਖ ਕੇ ਫੇਰ ਕਹਿ ਦੇਣਾ।
ਗੋਪੀ, ਤੂੰ ਕੀ ਡਈ ਆ ਕਰਨ?
ਹਾਂਜੀ।
ਕਦੋਂ ਦਾ ਆਇਆ ਜੋਦਾ ਸਕੂਲੋਂ ਦੇ ਅੰਦਰ ਬਾਹਰ ਲੱਭਦਾ ਫਿਰਨ ਡਿਆ ਤੈਨੂੰ, ਉਹਨੇ ਰੋਟੀ ਖਾਣੀ, ਤੈਨੂੰ ਨੀ ਪਤਾ ਲੱਗਦਾ?
ਆ ਤੇ ਦੀਦੀ ਮੈਂ ਲੱਗੀ ਸੀ ਰੋਟੀ ਫੜਾਉਣ।
ਤੇ ਤੂੰ ਕਿੱਥੇ ਚਲ ਗਈ? ਮੈਂ ਆਪ ਤੈਨੂੰ ਵੇਖਣ ਡਈ, ਮੈਂ ਕਿਹਾ ਭਲਾ ਮੈਂ ਹੀ ਵੇਖਾਂ, ਆਵਾਜ਼ ਮਾਰਾਂ ਵੀ ਮੁੰਡੇ ਨੇ ਰੋਟੀ ਖਾਣੀ ਆ।
ਉਹ ਨਾ ਮੈਨੂੰ ਫੋਨ ਆ ਗਿਆ ਸੀਗਾ ਤੇ ਮੈਂ ਮੈਂ ਸੌਂਦੀ ਸੌਂਦੀ ਨਾ ਮੈਂ ਉੱਪਰ ਚਲੇ ਗਈ। ਮੈਂ ਕਿਹਾ ਉੱਪਰ ਧੁੱਪੇ ਫਿਰ ਚੱਲ ਜਾਂਦੀ ਹਾਂ।
ਇੰਨਾ ਲੰਮਾ ਫੋਨ? ਕੋਈ ਫੋਨ ਅਸੀਂ ਕਰਦੇ ਆ, ਅਸੀਂ ਸਾਰਿਆਂ ਦੇ ਸਾਹਮਣੇ ਫੋਨ ਕਰਦੇ ਆ ਵੀ ਕੋਈ ਸਾਨੂੰ ਹੈ ਹੀ ਨਹੀਂ। ਤੇਰਾ ਐਡਾ ਕਿਹੜਾ ਹੈਗਾ ਵੱਖਰਾ ਜਿਹਾ ਫੋਨ ਜਿਹੜਾ ਤੂੰ ਕੋਠੇ ਚੜ ਕੇ ਡਈ ਕਰਨ?
ਨਹੀਂ, ਉਹ ਮੇਰੇ ਮਾਮਾ ਜੀ ਦਾ ਫੋਨ ਸੀਗਾ।
ਤੇ ਮਾਮੇ ਦਾ ਫੋਨ ਥੱਲੇ ਨੀ ਗੱਲ ਹੁੰਦੀ?
ਉਹ ਐਵੇਂ ਫਿਰ ਨਾ ਲੰਮੀਆਂ ਸਲਾਵਾਂ 'ਚ ਹੀ ਪੈ ਗਏ ਤੇ ਉਹ ਉਹਨਾਂ ਦਾ ਮੁੰਡਾ ਨਹੀਂ ਆਇਆ ਬਾਹਰੋਂ, ਤੇ ਉਹ ਹੁਣ ਉਹਨਾਂ ਨੇ ਮੰਗ ਲਿਆ ਵਾ।
ਆਹੋ। ਚੱਲ ਫੇਰ ਤੇ ਵਧਾਈ ਹੋਵੇ, ਮੰਗ ਲਿਆ ਤੇ ਚੰਗਾ ਸਗੋਂ ਕੇ।
ਜੀ ਤੁਹਾਨੂੰ ਵੀ ਵਧਾਈਆਂ ਹੋਣ। ਤੇ ਉਹ ਹੁਣ ਕਹਿੰਦੇ ਆ ਵੀ ਵਿਆਹ ਵੀ ਰੱਖ ਲਿਆ ਵਾ।
ਨਾਲ ਹੀ ਵਿਆਹ ਵਾ?
ਹਾਂ, ਨਾਲ ਹੀ ਵਿਆਹ ਰੱਖ ਲਿਆ।
ਲੱਲਾ।
ਕਹਿੰਦੇ ਫਿਰ ਮੁੰਡੇ ਦੀ ਛੁੱਟੀ ਥੋੜੀ ਆ ਨਾ।
ਅੱਛਾ, ਦੋਹਰੀਆਂ ਵਧਾਈਆਂ ਬਣ ਗਈਆਂ ਵਾ।
ਹਾਂ ਹਾਂ
ਤੇ ਚੱਲ ਨਵੇਂ ਸੂਟ ਪਾਏ ਹੋਣੇ ਭਤੀਜੇ ਦੇ ਵਿਆਹ ਦੇ, ਸੀਤੇ ਹੋਣੇ ਜਿਹੜੇ, ਉਹ ਪਾ ਕੇ ਉਧਰ ਚੱਲ ਜਾਂਗੇ ਕਿ ਮੌਜਾਂ ਲੱਗ ਗਈਆਂ ਫੇਰ ਤੇ।
ਹਾਂਜੀ
ਵਿਆਹ ਇੱਕ ਵੇਖ ਕੇ ਆ ਜਾਈਏ ਨਾ ਤੇ ਮੁੜ ਕੇ ਆਣ ਕੇ ਜੀ ਨਹੀਂ ਲੱਗਦਾ ਹੁੰਦਾ, ਗੁੱਸਾ ਗੁੱਸਾ ਲੱਗੇ ਲੱਗੇਦਾ ਵੀ ਹਾਏ ਹੁਣ ਫੇਰ ਕੋਈ ਚੀਜ਼ਾਂ ਹਨਾ ਇਦਾਂ ਹੋਣ। ਤੇ ਚੱਲ ਚੰਗਾ ਹੋ ਗਿਆ ਤੇਰੇ ਮਾਮੇ ਦੇ ਮੁੰਡੇ ਦਾ ਵਿਆਹ ਆ ਗਿਆ ਤੇ ਵਧੀਆ ਹੋ ਗਿਆ।
ਹਾਂਜੀ ਆ ਹਾਂ ਉਹ ਤੇ ਹੈ ਹੀ ਆ, ਉਹਨਾਂ ਨੇ ਤੇ ਅ, ਅਚਾਨਕ ਹੀ ਵਿਆਹ ਕੱਢ ਮਾਰਿਆ ਸੀ।
ਕੋਈ ਨਹੀਂ, ਸਾਨੂੰ ਵੀ ਆਖਿਆ ਵਾ ਕਿ ਨਹੀਂ ਕਿ ਜਾਂ ਆਖਣ ਆਉਣਗੇ?
ਨਹੀਂ, ਉਹ ਮੈਨੂੰ ਕਹਿਣ ਦੇ ਸੀ ਗੱਲ ਕਰਾ ਦੇ, ਤੇ ਮੈਂ ਕਿਹਾ ਚੱਲ ਕੋਈ ਨੀ ਮੈਂ ਕਰਵਾ ਦਿੰਨੀ ਆ।
ਅੱਛਾ,
ਤੇ ਫਿਰ ਉਹ ਸਮਰੀਤ ਦੇ ਪਾਪਾ ਆ ਕੇ ਕਹਿੰਦੇ ਮੈਨੂੰ ਰੋਟੀ ਫੜਾ ਦੇ, ਤੇ ਫਿਰ ਮੈਂ ਕਿਹਾ ਚੱਲ ਕੋਈ ਨੀ ਮੈਂ ਬਾਅਦ ਚ ਕਰਾ ਦੂੰ।
ਉਦਾਂ ਗੋਪੀ ਚਲਾਕੀਆਂ ਨਾ ਕਰ। ਜੇ ਉਹਨਾਂ ਨੇ ਗੱਲ ਕਰਨੀ ਹੁੰਦੀ ਨਾ ਸਾਡੇ ਨਾਲ ਤਾਂ ਤੂੰ ਕੋਠੇ ਚੜ ਕੇ ਨਹੀਂ ਫੋਨ ਖੜਨਾ, ਤੂੰ ਥੱਲੇ ਹੀ ਗੱਲ ਕਰ ਲੈਣੀ, ਆਖਣਾ ਚਲੋ ਲਓ ਮਾਮਾ ਜੀ ਮੈਂ ਕਰਾਵਾਂ ਗੱਲ।
ਨਹੀਂ, ਮੈਨੂੰ ਉਦੋਂ ਥੋੜੀ ਪਤਾ ਸੀ ਵੀ ਵਿਆਹ ਵਾ, ਉਹ ਤੇ ਗੱਲਾਂ ਗੱਲਾਂ ਕਰਦੇ ਕਰਦੇ ਉਹਨਾਂ ਨੇ ਮੈਨੂੰ ਲਾਸਟ ਤੇ ਦੱਸਿਆ ਵੀ ਵਿਆਹ ਵਾ।
ਅੱਛਾ, ਤੇ ਤੂੰ ਉੱਤਰ ਕੇ ਗੱਲ ਕਰਾ ਦਿੰਨੀ ਹੋ ਬੀਬੀ ਨਾਲ, ਅਗਲੇ ਨੇ ਗੱਲ ਨਹੀਂ ਕਰਨੀ, ਕੁੜਮਾਚਾਰੀ ਵਿੱਚ ਵਿਆਹ ਵਾ, ਉਹ ਜਾਊਗੀ ਏਦਾਂ ਹੁਣ ਵੀ ਜਿਹਨੂੰ ਫੋਨ ਨਹੀਂ ਆਇਆ, ਕੋਈ ਗੱਲ ਨਹੀਂ ਹੋਈ, ਤੇਰੀ ਗੱਲ ਤੇ ਵਿਆਹ ਚੱਲ ਜੂਗੀ ਉਹ।
ਤੇ ਨਹੀਂ, ਉਹਨਾਂ ਨੇ ਕਿਹੜਾ ਮੈਨੂੰ ਕੱਲੀ ਨੂੰ ਫੋਨ ਕਰਨਾ, ਉਹਨਾਂ ਨੇ ਸਮਰੀਤ ਦੇ ਪਾਪਾ ਨੂੰ ਵੀ ਫੋਨ ਕਰਨਾ ਵਾ, ਹੋ ਸਕਦਾ ਉਦੋਂ ਗੱਲ ਕਰ ਲੈਣ। ਮੈਨੂੰ ਤਾਂ ਕਹਿਣ ਦੇ ਸੀ ਗੱਲ ਕਰਾ ਦੇ, ਆਪਣੀ ਜਠਾਣੀ ਨਾਲ ਵੀ ਕਰਾ ਦੇ ਤੇ ਆਪਣੀ ਸੱਸ ਨਾਲ ਵੀ ਕਰਾ ਦੇ।
ਪਰ ਉਹਨਾਂ ਤੇ ਕਿਹਾ ਤੂੰ ਤਾਂ ਨਹੀਂ ਨਾ ਕਰਾਈ, ਤੇ ਜਿਹੜੇ ਸਮਰੀਤ ਦੇ ਪਾਪਾ ਨੂੰ ਫੋਨ ਕਰਨਾ ਉਹਨੂੰ ਕੀ ਪਤਾ ਸਕੂਲੇ ਆ ਜੇ ਤੇ ਸਕੂਲੋਂ ਭੱਜਾ ਆਊਗਾ ਗੱਲ ਕਰਾਉਣ ਵਾਸਤੇ। ਬਹੁਤ ਮੈਂ ਨਹੀਂ ਤੂੰ ਚਾਲ ਬਾਜ਼ ਵਾਂ ਓਦਾਂ।
ਨਹੀਂ ਦੀਦੀ, ਗੱਲ ਕਰਨਗੇ, ਏਡੀ ਐਡੀ ਗੱਲ ਨਹੀਂ ਵੀ ਨਹੀਂ ਕਰਨਗੇ।
ਚੱਲ ਉਹ ਤਾਂ ਕੋਈ ਨਹੀਂ, ਨਾ ਵੀ ਕਰਨਗੇ ਤੇ ਤਾਂ ਵੀ ਕੋਈ ਗੱਲ ਨਹੀਂ, ਤੇਰਾ ਮਾਮਾ ਕੀ ਤੇ ਮੇਰਾ ਕੀ, ਮੈਂ ਤੇਰੇ ਵਰਗੀ ਨੀ ਗੀ ਵੀ ਭਾਰਾਂ ਗੌਰਾਂ ਨਾਲ ਹੀ ਜਾਊਂਗੀ ਵੀ ਮੈਨੂੰ ਉਹ ਜ਼ਿਆਦਾ ਹੀ ਕਹਿਣਗੇ ਤੇ ਜਾਊਂਗੀ, ਮੈਂ ਤੇ ਉਦਾਂ ਹੀ ਚੱਲ ਜਾਣਾ ਵਾ, ਸਾਨੂੰ ਕਿਹੜੇ ਜਾਣਦੇ ਨੀਗੇ, ਅਸੀਂ ਤੇ ਅੱਗੇ ਕਈ ਵਾਰ ਹੋ ਕੇ ਆਏ ਉਹਨਾਂ ਦੇ ਕੋਲੋਂ।
ਉਹ ਤੇ ਚੱਲ ਦੀਦੀ ਚੰਗੀ ਗੱਲ ਹੀ ਆ ਜੇ ਤੁਸੀਂ ਜਾਓਗੇ ਤੇ।
ਜਿੱਦਾਂ ਤੂੰ ਕਰਦੀ ਆ ਨਾ ਵੀ ਮੈਂ ਜਾਣਾ ਇਦਾਂ ਹੀ ਚੰਗੀ ਤਰ੍ਹਾਂ ਕਹਿਣਗੇ, ਕਦੀ ਉਹਦੇ ਘਰ ਸਲਾਹਾਂ ਕਰ, ਕਦੀ ਜੋਤੀ ਜੋਤੀ ਘਰ ਸਲਾਹਾਂ ਕਰ, ਮੈਂ ਨੀ ਕਿਸੇ ਦੀ ਸਲਾਹ ਲੈਂਦੀ ਹੁੰਦੀ। ਮੇਰਾ ਤਾਂ ਜੀ ਕੀਤਾ ਨਾ ਮੈਂ ਤਾਂ ਵਧਾਈ ਦੇਣ ਉਦਾਂ ਹੀ ਚੱਲ ਜਾਣਾ ਪਹਿਲਾਂ ਹੀ ਵਿਆਹ ਤੋਂ, ਸਾਡਾ ਇਦਾਂ ਦਾ ਹਿਸਾਬ ਕਿਤਾਬ, ਅਸੀਂ ਜਾਣ ਉਹ ਨਹੀਂ ਕਰਨਾ।
ਚਲੋ ਵਧੀਆ ਵਾ, ਫਿਰ ਮੇਰੀ ਵੀ ਟੌਰ ਬਣੂਗੀ।
ਆਹੋ ਟੌਰ ਅਸੀਂ ਤੇ ਤੇਰੀ ਟੌਰ ਬਣਾਉਣੀ ਆ, ਤੂੰ ਭਾਵੇਂ ਸਾਡੀ ਨਾ ਬਣਾਵੇ, ਤੂੰ ਸਰੀਕੇ 'ਚ ਗੱਲਾਂ ਕਰਦੀ, ਕਦੀ ਕਿਤੇ ਗੱਲਾਂ ਕਰਦੀ, ਜਾਂ ਦੇ ਮੁੰਡੇ ਨੂੰ ਰੋਟੀ।
ਆਹੋ। ਹਾਏ, ਇਹ ਕੀ ਬਣੂਗਾ ਜਦੋਂ ਦੀਦੀ ਨੂੰ ਪਤਾ ਲੱਗਾ ਵੀ ਵਿਆਹ ਤੇ ਉਸੇ ਤਰੀਕ ਦਾ ਵਾ। ਮੇਰੀ ਤਾਂ ਸ਼ਾਮਤ ਆ ਗਈ। ਮਾਮਾ ਜੀ ਉਹਨਾਂ ਨੇ ਨਾ ਵਿਆਹ ਕੀ ਦੱਸਿਆ, ਮੇਰੀ ਤਾਂ ਜਾਨ ਹੀ ਕੱਢ ਲਈ ਆ। ਮੈਂ ਵੀ ਕੀ ਕਰਾਂ, ਮੰਮੀ ਨਾਲ ਕਰਦੀ ਸਲਾਹ ਰੋਟੀ ਫੜਾ ਕੇ ਨਾ।
ਇੰਨੀ ਕਿਤੇ ਅੱਜ ਹਵਾ ਵਗੀ ਆ, ਆ ਹੁਣ ਹਵਾ ਹਟੀ ਆ। ਠੰਡ ਹੀ ਬੜੀ ਸੀਗੀ ਤੇ ਮੈਂ ਕਿਹਾ ਚੱਲ ਘੜੀ ਕੁ ਬਹਿਨੀ ਆ ਧੁੱਪੇ।
ਇੱਥੇ ਬੈਠੇ ਮੰਮੀ ਤੁਸੀਂ?
ਅੱਜ ਠੰਡ ਹੀ ਬੜੀ ਸੀਗੀ ਤੇ ਮੈਂ ਆਖਿਆ ਚੱਲ ਧੁੱਪੇ ਘੜੀ ਬਹਿਨੀ ਆ।
ਆਹੋ, ਹੁਣ ਨਿਕਲਿਆ ਤੇ ਹੈ ਸੂਰਜ।
ਆਹੋ, ਸੂਰਜ ਤੇ ਉਤਰਾ ਸਵੇਰ ਦਾ ਨਿਕਲਿਆ, ਠੰਡ ਬੜੀ ਸੀਗੀ ਤੇ ਆਹੋ, ਤੇ ਤੂੰ ਕੀ ਕਰਦੀ ਆਈ ਆਂ?
ਆਹੋ, ਠੰਡ ਤੇ ਜ਼ਿਆਦਾ ਹੈਗੀ। ਮੈਂ ਤੇ ਸਮਰੀਤ ਦੇ ਪਾਪਾ ਨੂੰ ਨਾ ਰੋਟੀ ਫੜਾ ਕੇ ਆਈ ਆ, ਤੇ ਮੈਂ ਨਾ ਤੁਹਾਨੂੰ ਲੱਭਦੀ ਫਿਰਦੀ ਸੀਗੀ, ਮੈਂ ਮੰਮੀ ਪਤਾ ਨਹੀਂ ਕਿੱਥੇ ਗਏ ਵਾ।
ਅੱਛਾ, ਨਹੀਂ ਮੈਂ ਇੱਥੇ ਬੈਠੀ, ਮੈਂ ਕਿੱਥੇ ਜਾਣਾ ਹੈਗਾ। ਤੇ ਅੱਜ ਜੋਧਾ ਲੇਟ ਕਿਉਂ ਆਇਆ ਇੰਨਾ?
ਉਹ ਮੈਂ ਉਹ ਛੱਬੀ ਜਨਵਰੀ ਕਰਕੇ ਪ੍ਰੋਗਰਾਮ ਆ ਨਾ, ਤੇ ਉਹਦੇ ਕਰਕੇ ਉਹ ਰਿ- ਬੱਚਿਆਂ ਨੂੰ ਰਿਹਰਸਲ ਜੀ ਕਰਾਉਂਦੇ ਰਹਿੰਦੇ ਵੀ ਬੱਚਿਆਂ ਨੂੰ ਸਿਖਾਉਣ ਡਿਆ ਸੀ।
ਅੱਛਾ, ਸਕੂਲੇ ਤਾਂ ਲੇਟ ਹੋ ਗਿਆ।
ਆ ਆਹੋ, ਉਹ ਜਿੱਦਾਂ ਹਾਂ ਗਿੱਧਾ ਗੁੱਧਾ ਜਿੱਦਾਂ ਸਿਖਾਉਣਾ ਹੁੰਦਾ, ਭੰਗੜਾ ਸਿਖਾਉਣਾ ਹੁੰਦਾ ਨਾ।
ਅੱਛਾ ਅੱਛਾ,
ਆਹੋ, ਤੇ ਉਹ ਫਿਰ ਸਿਖਾਉਂਦੇ ਰਹੇ ਉੱਥੇ।
ਹਾਂ, ਪ੍ਰੋਗਰਾਮ ਕੋਈ ਹੋਣਾ ਵਾ ਨਾ ਕਰਨਾ ਉਹਨਾਂ।
ਆਹੋ, ਛੱਬੀ ਜਨਵਰੀ ਤੇ ਕਰਦੇ ਹੁੰਦੇ ਨਾ। ਆਹੋ, ਤੇ ਉਹ ਫਿਰ ਲੈ ਕੇ ਜਾਣੇ ਹੁੰਦੇ ਬੱਚੇ।
ਅੱਛਾ ਅੱਛਾ, ਹਾਂ ਚਲੋ ਕੋਈ ਗੱਲ ਨਹੀਂ। ਤੇ
ਤੇ ਮੈਂ ਨਾ ਤੁਹਾਡੇ ਨਾਲ ਗੱਲ ਕਰਨੀ ਸੀ।
ਹਾਂ, ਕੀ ਗੱਲ ਕਰਨੀ ਸੀ ਤੂੰ?
ਮੇਰੇ ਨਾ ਮਾਮੇ ਦਾ ਫੋਨ ਆਉਣ ਡਿਆ ਸੀਗਾ।
ਅੱਛਾ, ਹੁਣ?
ਆਹੋ, ਆ ਘੜੀ ਕੁ ਹੋ ਗਈ ਤੇ ਆਉਣ ਦੇ।
ਹਾਂ, ਸੁੱਖ ਵਾ?
ਸੌਖੀ ਆ ਉਹ, ਤੁਹਾਨੂੰ ਪਤਾ ਹੀ ਆ ਵੀ ਉਹਦਾ ਮੁੰਡਾ ਬਾਹਰੋਂ ਆਇਆ ਵਾ।
ਹੈਂ। ਆਹੋ ਬਾਹਰ ਹੀ ਨਾ ਤੂੰ ਦੱਸਿਆ ਹੈਗਾ ਵੀ ਬਾਹਰ ਵਾ ਤੇ ਆਇਆ ਵਾ ਤੇ ਮੈਂ ਮਿਲਣ ਜਾਣਾ ਵਾ।
ਹਾਂ ਆਹੋ, ਮੈਂ ਕਹਿ ਮੈਂ ਤਾਂ ਸਗੋਂ ਕਹਿਣ ਡਈ ਸੀ ਵੀ ਮੈਂ ਮਿਲਣ ਜਾਣਾ ਵਾ, ਤੇ ਉਹ ਕਹਿੰਦੇ ਵੀ ਅਸੀਂ ਮੰਗ ਲਿਆ ਵਾ ਵੇ ਮੁੰਡਾ।
ਹਾਂ, ਮੰਗ ਵੀ ਲਿਆ ਵਾ?
ਆਹੋ ਝੱਟ ਹੀ ਆ, ਮੈਂ ਕਿਹਾ ਮੈਂ ਕਿਹਾ ਜਦੋਂ ਚਾਰ ਦਿਨ ਹੋਏ ਆਏ ਨੂੰ।
ਹਾਂ, ਚਲੋ ਸ਼ੁਕਰ ਵਾ ਮੰਗ ਲਿਆ ਤੇ।
ਆਹੋ ਤੇ ਫਿਰ ਵਿਆਹ ਵੀ ਰੱਖ ਲਿਆ ਨਾਲ ਹੀ।
ਲੈ ਨਾਲ ਵਿਆਹ ਵੀ ਹੈ ਏਡੀ ਛੇਤੀ?
ਹਾਂ ਉਹੀ ਉਹੀ ਕਿ ਅਹ, ਤੇ ਹੁਣ ਮੈਨੂੰ ਤਾਂ ਹੁਣ ਨਾ ਫਿਕਰ ਜਿਹਾ ਹੀ ਪਿਆ ਜੇ।
ਹਾਂ। ਕਿਉਂ ਵਿਆਹ ਰੱਖਿਆ ਤੇ ਤੈਨੂੰ ਫਿਕਰ ਕਾਹਦਾ?
ਫਿਕਰ ਇਹੀ ਵੀ ਮੈਂ ਪਹਿਲਾਂ ਤਾਂ ਮੈਨੂੰ ਬੜੀ ਖੁਸ਼ੀ ਹੋਈ ਵੀ ਵਿਆਹ ਰੱਖ ਲਿਆ, ਜਦੋਂ ਮੈਂ ਤਰੀਕ ਪੁੱਛੀ ਤੇ ਉਹ ਉਸੇ ਤਰੀਕ ਦਾ ਜਦੋਂ ਦੀਦੀ ਦੇ ਭਤੀਜੇ ਦਾ ਵਿਆਹ,
ਅੱਛਾ, ਹਾਂ, ਦਵਿੰਦਰ ਦੇ ਭਤੀਏ ਦੇ ਵਿਆਹ ਦੇ ਨਾਲ ਹੀ ਵਿਆਹ ਰੱਖ ਲਿਆ ਤੇ ਦਸ ਗਾਂਹ ਪਛਾਂ ਕਰ ਲੈਂਦੇ।
ਉਹੀ ਉਹੀ ਤਰੀਕ। ਉਹਨਾਂ ਨੂੰ ਥੋੜੀ ਪਤਾ ਸੀਗਾ ਵੀ ਸਾਨੂੰ ਵਿਆਹ ਵਾ।
ਹਮ, ਤੂੰ ਵੀ ਨੀ ਗੱਲ ਕੀਤੀ ਵੀ ਅਸੀਂ ਵਿਆਹ ਜਾਣਾ ਆਪਣੀ ਜਠਾਣੀ ਦੇ ਭਤੀਏ ਦੇ?
ਨਹੀਂ ਉਹ ਤਾਂ ਹੁਣ ਉਹਨਾਂ ਨੇ ਤੇ ਅਮ, ਤਰੀਕ ਪੱਕੀ ਕਰ ਲਈ ਆ, ਜਾਂ ਤੇ ਨਾ ਪਹਿਲਾਂ ਕੀਤੀ ਹੋਵੇ ਨਾ ਫੇਰ।
ਇੱਕੋ ਵਿਆਹ ਬੀਬੀ ਕਿਹਦਾ?
ਆਖਣ ਡਈ ਆ ਮੇਰੇ ਮਾਮੇ ਦੇ ਮੁੰਡੇ ਦਾ ਇਹ ਜਿੱਦਣ ਦਵਿੰਦਰ ਤੇਰੇ ਭਤੀਏ ਦਾ ਵਿਆਹ ਉਦਣ ਹੀ ਇਹ ਤਰੀਕ ਇੱਕੋ ਰੱਖ ਲਈ ਆ।
ਵੇਖ ਲਾ ਬੀਬੀ, ਹੁਣ ਮੈਂ ਕੀ ਕੀ ਗੱਲ ਕਰਾਂ ਤੇ ਮੈਂ ਕੀ ਨਾ ਕਰਾਂ, ਇੰਨਾ ਮੈਨੂੰ ਗੁੱਸਾ ਚੜਦਾ ਨਾ ਇਹਨਾਂ ਗੱਲਾਂ ਤੋਂ। ਇਹ ਮੀਸਣੀ ਜੀ ਨੇ ਇੱਥੇ ਮੇਰੇ ਨਾਲ ਬਾਹਰ ਗੱਲ ਕੀਤੀ ਅੰਦਰ ਆ ਪਾਰਕ ਵਿੱਚ, ਤੇ ਮੈਨੂੰ ਆਂਦੀ ਵਿਆਹ ਵਾ ਤੇ ਮੈਂ ਵਧਾਈਆਂ ਦੇਣ ਡਈ ਆ।
ਹਾਂ
ਮੈਂ ਸਗੋਂ ਆਖਿਆ ਵੀ ਚੱਲ ਕੋਈ ਨੀ, ਉਹਨਾਂ ਕੱਪੜਿਆਂ ਨਾਲ ਹੀ ਵਿਆਹ ਵੇਖ ਲੈਣਾ ਤੇ ਸਾ- ਜਾਵਾਂਗੇ ਏਦਾਂ ਉਦਾਂ, ਕਿਤੇ ਕੀ ਕੁਛ ਬੋਲ ਕੇ ਆਈ ਇਹਦੇ ਨਾਲ ਮੈਂ। ਇਹਨੇ ਮੈਨੂੰ ਦੱਸਿਆ ਹੀ ਨਹੀਂਗਾ ਵੀ ਉਸੇ ਤਰੀਕ ਦਾ ਵਾ।
ਹਾਂ, ਮੈਨੂੰ ਤੇ ਆਖਣ ਡਈ ਉਸੇ ਤਰੀਕ ਦਾ ਰੱਖ ਲਿਆ ਵਾ ਜਿੱਦਣ ਇਹ।
ਚਲਾਕੀਆਂ ਤਾਂ ਬੜੀਆਂ ਕਰਨ ਪੈਂਦੀਆਂ ਨਾ, ਤੇ ਇਥੋਂ ਚਲਾਕੀਆਂ ਹੋਣੀਆਂ ਨੀ ਗੀਆਂ।
ਲੈ ਦੀਦੀ ਇਹ ਚ ਮੇਰੀ ਹੁਣ ਕੀ ਗਲਤੀ ਆ? ਤੁਸੀਂ ਤਾਂ ਮੈਨੂੰ ਵਧਾਈ ਦਿੱਤੀ ਤੇ ਮੈਂ ਚਲੋ ਹਨਾ ਮੈਂ ਤੁਹਾਨੂੰ ਵੀ ਦੇ ਦਿੱਤੀ, ਤੇ ਹੁਣ ਵਿਆਹ ਦਾ ਮੈਂ ਹੁਣ ਕੀ ਕਰਾਂ ਵੀ ਜਦੋਂ ਉਹਨਾਂ ਨੇ ਉਸੇ ਤਰੀਕ ਦਾ ਰੱਖ ਲਿਆ।
ਠੀਕ ਆ, ਰੱਖ ਲਿਆ ਹੋਊਗਾ, ਕੋਈ ਗੱਲ ਨੀ, ਵਿਆਹ ਇੱਧਰ ਹੀ ਜਾਣਾ ਸਾਰਿਆਂ ਨੇ, ਜਿੱਧਰ ਮੈਂ ਕਿਹਾ ਮੇਰੇ ਭਤੀਜੇ ਦਾ ਵਿਆਹ ਵਾ। ਉਧਰ ਮਗਰੋਂ ਅਗਲਿਆਂ ਨੇ ਦੱਸਿਆ ਵਾ ਸਾਨੂੰ ਵਿਆਹ ਵਾ, ਬਸ ਗੱਲ ਮੁੱਕੀ, ਝਗੜਾ ਪਾਰ ਪਿਆ, ਅਸੀਂ ਇੱਧਰ ਹੀ ਜਾਣਾ।
ਤੇ ਦੱਸ ਨਹੀਂ ਦਵਿੰਦਰ ਬੁਰੇ ਲੱਗੀਦਾ ਵਾ ਇਸ ਤਰ੍ਹਾਂ। ਚੱਲ
ਬੀਬੀ ਬੋਲ ਕਾਹਦੀ ਆ, ਹੱਦ ਹੋ ਗਈ ਆ, ਮਹੀਨਾ ਹੋ ਗਿਆ ਰੌਲਾ ਪਾਉਂਦਿਆਂ, ਲੀੜੇ ਲੈ ਆਓ, ਲੀੜੇ ਸਮਾ ਲਓ, ਉੱਥੇ ਸਾਡੀ ਇੰਨੀ ਟੋਰ ਹੋਣੀ। ਅਗਲਿਆਂ ਨੇ ਮੈਂ ਦੱਸਿਆ ਵੀ ਮੈਂ ਸਾਰਾ ਸਰੀਕਾ ਭਾਈਚਾਰਾ ਲੈ ਕੇ ਆਉਣਾ ਵਾ, ਤੇ ਮੇਰੀ ਹੁਣ ਇਹਨੇ ਬੇਇੱਜ਼ਤੀ ਕਰਾਉਣੀ ਆ ਉੱਥੇ।
ਆਹੋ ਇਹ ਗੱਲ ਤੇ ਤੂੰ ਪਹਿਲੋਂ ਦੀ ਆ ਦੱਸੀ ਆ।
ਦੱਸੀ ਆ, ਨਾਲੇ ਮੈਂ ਤੁਹਾਨੂੰ ਵੀ ਕਹੀ ਜਾਣੀ ਵੀ ਆਪਣੇ ਲੀੜੇ ਸਮਾਓ ਤੇ ਚਲੋ ਚੱਲੀਏ। ਇਹ ਆਖੂਗੀ ਮੇਰੇ ਨਾਲ ਚੱਲ, ਤੇ ਫਿਰ ਤੈਨੂੰ ਵੱਢ ਕੇ ਦੋਹੀਂ ਥਾਈਂ ਕਰਾਂਗੇ ਵੀ ਅੱਧੀ ਤੈਨੂੰ ਉਧਰ ਲੈ ਜਾਂਗੇ ਤੇ ਅੱਧੀ ਉਧਰ ਲੈ ਜਾਂਗੇ।
ਦੱਸ ਹੈ ਮੈਂ ਤਾਂ ਲੱਕੋਂ ਫਾਹੇ ਆ ਗਈ ਜੇ ਤੇਰੇ ਨਾਲ ਜਾਨੀ ਆ ਤੇ ਉਹ ਗੁੱਸੇ, ਤੇ ਜੇ ਉਹਦੇ ਨਾਲ ਜਾਨੀ ਤੁਸੀਂ ਮੈਨੂੰ ਰਹਿਣ ਹੀ ਦਿਓ, ਮੈਂ ਘਰੇ ਚੰਗੀ ਆ।
ਘਰੇ ਕੋ ਚੰਗੀ ਆ, ਇੱਧਰ ਹੀ ਜਾਣਾ ਤੇ ਸਾਰਿਆਂ ਨੇ ਜਾਣਾ ਵਾ।
ਆਹ
ਤੇ ਦੀਦੀ ਮੈਂ ਏਦਾਂ ਕਿੱਦਾਂ ਕਰੂੰਗੀ? ਮੈਨੂੰ ਹੁਣ ਉਹਨਾਂ ਨੇ ਕਿਹਾ ਵਾ ਜਦੋਂ ਵਿਆਹ ਦਾ, ਤੇ ਫਿਰ ਮੈਂ ਕਿੱਦਾਂ ਕਰੂੰਗੀ ਏਦਾਂ?
ਤੇਰੇ ਕੋਈ ਸਕੇ ਭਤੀਏ ਦਾ ਨਹੀਂਗਾ, ਮਾਮੇ ਦੇ ਮੁੰਡੇ ਦਾ ਵਾ, ਮੇਰੇ ਤੇ ਸਕੇ ਭਤੀਏ ਦਾ ਵਾ।
ਤੇ ਲੈ ਦੀਦੀ, ਤੇ ਮਾਮੇ ਦੇ ਮੁੰਡੇ ਕਿਹੜੇ ਦੂਰ ਹੁੰਦੇ ਆ?
ਭੈਣਾ ਦੂਰ ਤੇ ਨਹੀਂ ਹੁੰਦੇ, ਵਹੁਟੀ ਵੇਖ ਆਈ ਮਗਰੋਂ ਜਾ ਕੇ, ਜਿੱਦਣ ਉਹਨਾਂ ਲੈਣ ਆਉਣਾ ਉਦਣ ਚੱਲ ਜੀ, ਜਿੱਦਣ ਲੈਣ ਜਾਣਾ ਉਦਣ ਚੱਲ ਜੀ, ਪਹਿਲੋਂ ਜਾ ਕੇ ਸਗਨ ਦੇ ਆਵੀਂ।
ਲੈ ਦੀਦੀ ਉਹ ਸ਼ਗਨ ਦੇ ਥੋੜੀ ਭੁੱਖੇ ਆ, ਉਹ ਸ਼ਗਨ ਦੇ ਥੋੜੀ ਭੁੱਖੇ ਹੈਗੇ ਆ।
ਚੱਲ ਤੁਸੀਂ ਦੋਵੇਂ ਏਦਾਂ ਨਾ ਕਰੋ ਤੇ ਵੰਡ ਵਰਤ ਕੇ ਚੱਲ ਜਿਓ।
ਬੀਬੀ ਵੰਡ ਵਰਤ ਕੇ ਕਿੱਦਾਂ ਜਾਣਾ, ਜਿੱਦਣ ਫੇਰ ਉਹਦਾ ਤੇਲ ਉਦਣ ਹੀ ਇਹਨਾਂ ਦਾ ਸਾਇਆ, ਜਦੋਂ ਇੱਕ ਹੋ ਗਿਆ ਪ੍ਰੋਗਰਾਮ ਵੀ ਸਾਰੇ ਇੱਕ ਹੋ ਜਾਣੇ ਆ।
ਆਹ ਕੋਈ ਗੱਲ ਵਾ ਕੋਈ ਬੰਦਿਆਂ ਵਾਲੀ?
ਮੰਮੀ, ਹੁਣ ਮੇਰੇ ਮਾਮੇ ਦਾ ਕੱਲਾ ਕੱਲਾ ਮੁੰਡਾ ਵਾ ਤੇ ਜੇ ਮੈਂ ਉਹਦੇ ਵਿਆਹ ਨਾ ਜਾਊਂਗੀ ਤਾਂ ਅਗਲਾ ਗੁੱਸਾ ਨਾ ਕਰੂਗਾ?
ਲੈ
ਸਾਡਾ ਤਾਂ ਮਿਲਵਰਤਨ ਹੀ ਬੰਦ ਹੋ ਜਾਣਾ ਫਿਰ।
ਇੱਥੋਂ ਬੀਬੀ ਮੈਂ ਕਹਿੰਨੀ ਓ ਸਾਨੂੰ ਕਰਦੇ ਅੱਡ, ਜਿੱਥੇ ਮਰਜ਼ੀ ਇਹ ਜਾਵੇ, ਜਿੱਥੇ ਮਰਜ਼ੀ ਅਸੀਂ ਜਾਈਏ।
ਨਾ ਅੱਡ ਦਾ ਨਾਂ ਨਾ ਲਿਆ ਕਰ, ਜੋ ਤੂੰ ਅੱਡ ਦਾ ਨਾਂ ਲੈਨੀ ਮੈਨੂੰ ਤਾਂ ਡੋਬ ਪੈਂਦੇ ਆ।
ਤੇ ਸਾਂਝ ਭਿਆਲੀ ਫਿਰ ਕਾਹਦੀ ਰਹਿ ਗਈ ਆ ਜਦੋਂ ਕਿਤੇ ਰਲ ਕੇ ਜਾਣਾ ਹੀ ਨਹੀਂ ਕਿਤੇ ਇੱਕ ਥਾਂ। ਹੁਣ ਇਹਦੇ ਮਾਮੇ ਦੇ ਮੁੰਡੇ ਦਾ ਪਹਿਲਾਂ ਹੁੰਦਾ ਤਾਂ ਕਿਤੇ ਮੇਰੇ ਭਤੀਜੇ ਦਾ ਹੁੰਦਾ ਨਾ, ਮੈਂ ਉਸੇ ਵੇਲੇ ਕਹਿਣਾ ਸੀ ਨਾ ਇਹ ਸਾਇਆ ਨਹੀਂ ਰੱਖਣਾ, ਅਸੀਂ ਦੂਜਾ ਸਾਇਆ ਰੱਖ ਲੈਨੇ ਗਾੜੀ ਪਿਛਾੜੀ, ਅਸੀਂ ਇੱਕ ਕਿੱਦਾਂ ਜਾਵਾਂਗੇ।
ਇਹਨੂੰ ਮੈਨੂੰ ਮੇਰੇ ਤੇ ਪੁੱਛਿਆ ਵੀ ਨੀ ਗਾ ਹੋਣਾ ਤੇ ਉਹਨਾਂ ਸਾਇਆ।
ਤੇ ਇਹ ਜਦੋਂ ਇਹਨੂੰ ਪੁੱਛਿਆ ਹੀ ਨਹੀਂਗਾ ਤੇ ਇਹ ਕਾਹਦੀ ਵਾਸਤੇ ਏਡੀ ਭੱਜੀ ਫਿਰਦੀ ਫਿਰ ਵੀ ਮੈਂ ਜ਼ਰੂਰੀ ਜਾਣਾ ਵਾ।
ਤੇ ਫਿਰ ਦੀਦੀ, ਹੁਣ ਏਦਾਂ ਥੋੜੀ ਹਰ ਇੱਕ ਨੂੰ, ਉਹਨਾਂ ਨੂੰ ਕੀ ਪਤਾ ਸੀ ਵੀ ਸਾਨੂੰ ਵਿਆਹ ਵਾ? ਉਹਨਾਂ ਨੇ ਤੇ ਰ- ਵਿਆਹ ਰੱਖ ਕੇ ਤੇ ਫੇਰ ਦੱਸਿਆ ਵਾ।
ਬੀਬੀ ਜਦੋਂ ਅੱਜ ਕੱਲ ਜਿੱਦਾਂ ਪੈਲਸ ਨਹੀਂ ਨਾ ਮਿਲਦੇ, ਦੋ ਦੋ ਤਿੰਨ ਤਿੰਨ ਮਹੀਨੇ ਪਹਿਲਾਂ ਵਿਆਹ ਰੱਖੇ ਆ ਨਾ, ਜਿੱਦਾਂ ਮੇਰੇ ਭਤੀਜੇ ਦਾ ਰੱਖਿਆ ਵਾ, ਕੀ ਗੱਲ ਇਹਨੇ ਆਪਣੇ ਪੇਕਿਆਂ ਕੋਲ ਨਾ ਗੱਲ ਕੀਤੀ?
ਆਹੋ।
ਗੱਲ ਮੇ- ਸਾਰਿਆਂ ਨੂੰ ਪਤਾ ਲੱਗ ਜਾਂਦਾ ਵਾ ਵੀ ਉਹਨਾਂ ਨੂੰ ਵਿਆਹ ਆ ਗਿਆ ਵਾ। ਸਾਰਿਆਂ ਨੂੰ ਜਦੋਂ ਫੋਨ ਆਉਂਦੇ ਦੱਸਦੀ ਨੀ ਵੀ ਅਸੀਂ ਵਿਆਹ ਜਾਣਾ, ਅਸੀਂ ਲੀੜੇ ਬਣਾਉਣ ਡਏ ਆ। ਕੀ ਗੱਲ ਉਹਨਾਂ ਨੂੰ ਨਾ ਪਤਾ ਲੱਗਾ ਹੋਊਗਾ ਵੀ ਵਿਆਹ ਵਾ? ਅਗਲੇ ਜਾਣ ਬੁੱਝ ਕੇ ਰੱਖਦੇ ਆ, ਉਹਨਾਂ ਦਾ ਇਰਾਦਾ ਹੋਊਗਾ ਵੀ ਇਹ ਨਾ ਆਉਣ। ਭੈਣਾ ਨਹੀਂ ਜਾਂਦੇ ਸੀ, ਤੂੰ ਜਿੱਥੇ ਜੀ ਕਰਦਾ ਤੇਰਾ ਜਾ।
ਨਹੀਂ, ਤੁਸੀਂ ਏਦਾਂ ਨਾ ਕਰੋ ਤੇ ਚੱਲ ਕੋਈ ਗੱਲ ਨਹੀਂ, ਤੁਸੀਂ ਅ- ਅ- ਅੱਧੇ ਉੱਧਰ ਚੱਲ ਜਾਓ, ਅੱਧੇ ਉੱਧਰ ਚੱਲ ਜਾਓ।
ਬੀਬੀ ਅੱਧਿਆਂ ਦਾ ਕੀ ਮਤਲਬ ਹੋਇਆ? ਸਰੀਕਾ ਭਾਈਚਾਰਾ ਮੈਂ ਲੈ ਕੇ ਜਾਣਾ, ਜਦੋਂ ਘਰ ਦੇ ਨਾ ਮੇਰੇ ਜਾਣਗੇ ਤੇ ਮੈਂ ਸਰੀਕੇ ਨੂੰ ਲੈ ਕੇ ਉੱਥੇ ਨੱਕ ਵਢਾਉਣਾ ਵਾ? ਆਖਣਾ ਘਰ ਦੀ ਤੇ ਇਹਦੀ ਆਈ ਨਹੀਂ ਖਰਿਆ ਕਿਹੜੀ ਗੱਲੋਂ।
ਕੀ ਦੱਸ ਹੁਣ ਕਰਨਾ ਹੀ ਓ ਫਿਰ ਤੁਸੀਂ।
ਤੇ ਦੀਦੀ, ਤੁਸੀਂ ਦੱਸ ਹੀ ਸਕਦੇ ਹੋ ਉੱਥੇ ਵੀ ਹਾਂ ਵੀ ਉਹਦੇ ਮਾਮੇ ਦੇ ਮੁੰਡੇ ਦਾ ਵਿਆਹ ਵਾ ਤਾਂ ਨਹੀਂ ਆਈ।
ਮੈਂ ਨਹੀਂ ਦੱਸਣਾ ਭਰਾਵਾ, ਮੈਂ ਨਹੀਂ ਦੱਸਣਾ। ਆਹੋ ਮੈਂ ਤਾਂ ਨੀ ਗਾ ਦੱਸਣਾ ਏਦਾਂ, ਆਪੇ ਦੱਸ ਲਈ ਜਾ ਕੇ।
ਤੇ ਮੈਨੂੰ ਵੀ ਤਾਂ ਪੁੱਛਣਾ ਹੀ ਆ ਵੀ ਤੇਰੀ ਜਠਾਣੀ ਕਿਉਂ ਨਹੀਂ ਆਈ, ਤੇ ਮੈਂ ਦੱਸੂੰਗੀ ਨਾ ਵੀ ਉਹਨਾਂ ਦੇ ਭਤੀਜੇ ਦਾ ਵਿਆਹ ਵਾ।
ਜਦੋਂ ਤੈਨੂੰ ਫੋਨ ਆਇਆ ਸੀ ਨਾ ਉਦੋਂ ਦੱਸਣਾ ਫਰਜ਼ ਬਣਦਾ ਸੀ ਤੇਰਾ ਵੀ ਅਸੀਂ ਤੇ ਉੱਧਰ ਜਾਣਾ ਤੇ ਮਾਮਾ ਜੀ ਗੁੱਸਾ ਨਾ ਕਰਿਓ। ਤੇਰਾ ਮੇਰੇ ਨਾਲ ਪਿਆਰ ਹੀ ਹੈ ਨੀਗਾ। ਲੋਕਾਂ ਦੀ ਦਰਾਣੀ ਜਠਾਣੀ ਵੇਖ ਜਾ ਕੇ ਕਿਤੇ ਭੈਣਾਂ ਨਾਲੋਂ ਵੱਧ ਬਣ ਕੇ ਰਹਿੰਦੀਆਂ ਵਾ, ਤੇਰੀ ਤੇ ਵੱਖਰੀ ਅਮ, ਰਹਿ ਹੁੰਦੀ ਇੱਕ ਪਾਸੇ ਹੀ। ਹੁਣ ਜੇ ਮੈਂ ਜੋਧੇ ਨੂੰ ਪੁੱਛਿਆ ਨਾ ਹੈ,
ਤੇ ਕੀ ਪਤਾ ਮੈਂ ਕਿਹਾ ਹੀ ਨਾ ਹੋਊਗਾ ਉਹਨਾਂ ਨੂੰ। ਕੀ ਪਤਾ ਮੈਂ ਕਿਹਾ ਹੀ ਨਾ ਹੋਊਗਾ ਉਹਨਾਂ ਨੂੰ।
ਆਹੋ ਇੱਕ ਬੰਨੇ ਹੁਣ ਕੁਛ ਕਹਿਣ ਡਈ ਤੇ ਮੈਨੂੰ ਕੁਛ ਦੱਸਣ ਡਈ ਆ। ਬਹੁਤ ਚਲਾਕੀਆਂ ਕਰਦੀ, ਤੁਸੀਂ ਮੈਨੂੰ ਕਹਿੰਦੇ ਨਾ ਚਲਾਕੀਆਂ ਕਰਦੀ ਓ, ਇਹ ਚਲਾਕੀਆਂ ਦੀ ਜੜ ਈ ਓ।
ਦੱਸ ਕੀ ਕਰਨਾ ਵਾ ਹੁਣ ਫਿਰ, ਨਾ ਅਸੀਂ ਉੱਧਰ ਜੋਗੇ ਨਾ ਉੱਧਰ ਜੋਗੇ। ਤੇ ਗੋਪੀ ਹੁਣ ਫਿਰ ਕਿਸ ਤਰ੍ਹਾਂ ਕਰਨਾ, ਤੂੰ ਆਪ ਹੀ ਹੁਣ ਸਿਆਣੀ ਆ।
ਤੇ ਫਿਰ ਮੰਮੀ, ਹੁਣ ਮੈਂ ਵਿਆਹ ਛੱਡਦਾ? ਤੁਸੀਂ ਦੱਸ ਦਿਓ, ਮੇਰਾ ਛੱਡਿਆ ਸਰ ਜੂਗਾ? ਜੇ ਤੇ ਮੇਰਾ ਛੱਡਿਆ ਸਰ ਜੂਗਾ ਤੇ ਫਿਰ ਮੈਂ ਛੱਡ ਦਿੰਨੀ ਆ।
ਸਰ ਜਾਂਦਾ ਵਾ, ਸਰ ਜਾਂਦਾ ਛੱਡਿਆ।
ਤੁਸੀਂ ਹੁਣ ਏਦਾਂ ਕਰੋ, ਇਹ ਦਸ ਮਿੰਟ ਉੱਧਰ ਚੱਲ ਜਿਓ, ਦਸ ਮਿੰਟ ਉੱਧਰ ਚੱਲ ਜਿਓ ਤੇ ਆਪੇ ਪਤਾ ਲੱਗ ਜਾਣਾ ਵੀ ਚਲੋ ਫਿਰ ਇਸ ਤਰ੍ਹਾਂ।
ਪਹਿਲਾਂ ਤੇ ਇੱਧਰ ਹੀ ਜਾਣਾ ਵਾ ਤੇ ਦਸ ਮਿੰਟ ਦਾ ਮੈਨੂੰ ਪਤਾ ਨਹੀਂਗਾ, ਮੁੜ ਕੇ ਸ਼ਾਮਾਂ ਨੂੰ ਰਾਤ ਨੂੰ ਚੱਲ ਜੂਗੀ।
ਆਹੋ।
ਜਦੋਂ ਉਧਰੋਂ ਰਾਤ ਨੂੰ ਅੱਠ ਨੌ ਵਜੇ ਦਸ ਵਜੇ ਆਉਣਾ ਨਾ, ਉਦੋਂ ਆਪੇ ਚੱਲ ਜੂਗੀ, ਗਿਆਰਾਂ ਬਾਰਾਂ ਵਜੇ ਤੁਰੀ ਫਿਰੂ ਸੜਕਾਂ ਤੇ ਅੱਧੀ ਰਾਤ।
ਦਵਿੰਦਰ, ਇਹ ਗੱਲ ਨਹੀਂ ਹੋ ਸਕਦੀ। ਚਲੋ ਤੁਸੀਂ ਵ- ਸਵੇਰੇ ਚੱਲ ਜਿਓ ਘੜੀ ਦੀ ਘੜੀ, ਉੱਥੋਂ ਭੁਗਤਾ ਕੇ ਤੇ ਮੁੜ ਕੇ ਫਿਰ ਉੱਧਰ ਚੱਲ ਜਿਓ।
ਬੀਬੀ ਮੈਂ ਮੇਰੇ ਤੇ ਭਤੀਏ ਦਾ ਵਿਆਹ ਤੇ ਮੇਰੀ ਉਧਰ ਜੈ ਜੈਕਾਰ, ਮੈਂ ਆਪਣੇ ਭਤੀਏ ਦਾ ਵਿਆਹ ਛੱਡ ਕੇ ਤੇ ਅੱਧਾ ਮੈਂ ਇੱਧਰ ਜਾਵਾਂ। ਮੈਨੂੰ ਕੁੱਤੇ ਵੱਢਿਆ ਵਾ ਨਾ ਕਿ ਮੈਂ ਤੁਰੀ ਫਿਰਾਂ ਐਵੇਂ ਉੜਦਿਆਂ ਦੇ ਮਗਰ ਲੱਗਦੀ ਫਿਰਾਂ।
ਅੱਛਾ ਫੇਰ ਤੂੰ ਏਦਾਂ ਕਰੀ, ਚੱਲ ਤੂੰ ਨਾ ਜਾਵੀਂ, ਇਹ ਘੜੀ ਤੇਰੇ ਚੱਲ ਜਾਣਗੇ ਭਤੀਏ ਦੇ ਵਿਆਹ ਤੇ ਉੱਥੋਂ ਫਿਰ ਮੁੜ ਕੇ ਉੱਧਰ ਚੱਲ ਜਾਣਗੇ ਤੇ ਦੋਵੇਂ ਦੋਵੇਂ ਪਾਸੇ ਰੱਖੇ ਜਾਣਗੇ।
ਚੱਲ ਜਾਣਗੇ ਜਿੱਦਾਂ ਮਰਜ਼ੀ ਚੱਲ ਜਾਣ।
ਸਿਆਣੀ ਆ ਤੂੰ ਦਵਿੰਦਰ।
ਬੀਬੀ ਮੈਂ ਸਿਆਣੀ ਨੀ ਗੀ, ਮੈਨੂੰ ਤਾਂ ਸਿਆਣੀ ਬਣਨ ਹੀ ਨਹੀਂ ਦਿੱਤਾ ਇਹਨੇ ਹੁਣ ਆਣ ਕੇ। ਇਹ ਤੇ ਮੈਨੂੰ ਬਣਾਉਂਦੀ ਸ਼ਦੈਣ, ਕਦੀ ਮੇਰੀ ਕਿਸੇ ਨਾਲ ਲੜਾਈ, ਕਦੀ ਮੇਰੀ ਕਿਸੇ ਨਾਲ ਲੜਾਈ। ਇਹਨੇ ਤੇ ਮੈਨੂੰ ਰੱਖਿਆ ਹੀ ਇਸੇ ਕਰਕੇ। ਤੇ ਉੱਤੋਂ ਤੇਰਾ ਮੁੰਡਾ ਜਿਹੜਾ ਉਹ ਵੀ ਮੇਰੇ ਦੁਆਲੇ ਹੀ ਮਗਰੋਂ ਤੋੜੀ, ਉਹ ਵੀ ਆਂਦਾ ਤੂੰ ਨੀ ਚੰਗੀ, ਤੂੰ ਲੜਾਈਆਂ ਪਾਉਣੀ, ਗੋਪੀ ਵਿਚਾਰੀ, ਨਿਆਣੇ ਵਿਚਾਰੇ, ਉਹ ਕਿਹਦੇ ਆ, ਸਾਡੇ ਆ। ਕਹਿਣਾ ਜਿੱਦਾਂ ਤੇਰਾ ਜੀ ਕਰੂ ਨਾ ਕਰ ਲਈ।
ਹੈ ਤੇ ਹਾਏ ਹਾਏ ਦੱਸ ਹੁਣ ਕੀ ਬਣੇ ਆ। ਤੇ ਹੁਣ ਵਿੱਚੇ ਅਹ, ਹੁਣ ਦੋ- ਉਹਨਾਂ ਨੇ ਇੱਕੋ ਉਹਨੇ ਅਹ, ਕਿਤੇ ਇਹਨਾਂ ਨੂੰ ਚੱਲ ਗੋਪੀ ਨੂੰ ਪੁੱਛ ਲੈਂਦੇ ਵੀ ਅਸੀਂ ਲੱਗੇ ਆ ਵਿਆਹ ਰੱਖਣ ਤੇ ਚੱਲ ਗੋਪੀ ਕਿਸ ਤਰ੍ਹਾਂ ਕਰਨੀ ਆ।
ਪਰ ਮੰਮੀ ਹੁਣ ਇਹ 'ਚ ਮੈਂ ਵੀ ਕੀ ਕਰਾਂ? ਹੁਣ ਦੀਦੀ ਤੇ ਕਹਿ ਦਿੰਦੇ ਵੀ ਇਹ ਤਾਂ ਆਪਣੇ ਮਾਮੇ ਦੇ ਮੁੰਡੇ ਦੇ ਵਿਆਹ ਵੀ ਨਾ ਜਾਵੀਂ, ਤੇ ਮੈਂ ਤਾਂ ਹੁਣ ਦੋਨੇ ਪਾਸੇ ਫਸ ਗਈ ਆ।
ਨਹੀਂ ਪੁੱਤ ਤੂੰ ਜਾ, ਮੈਂ ਇਹ ਨਹੀਂ ਆਂਦੀ ਨਾ ਜਾਵੀਂ। ਤੂੰ ਸਵੇਰੇ ਦਸ ਮਿੰਟ ਉੱਧਰ ਚੱਲ ਜੀ ਇਹਦੇ ਦਵਿੰਦਰ ਵੱਲ ਤੇ ਉੱਥੋਂ ਫੇਰ ਆਣ ਕੇ ਤੇ ਹੈ ਤੇ ਪੈਲਸ ਹੀ ਆ ਨਾ, ਉੱਥੋਂ ਪੈਲਸ ਦੇ ਵਿੱਚੋਂ ਤੇ ਅਸੀਂ ਉੱਥੇ ਤੂੰ ਤੇ ਜੋਧਾ ਚੱਲ ਜਿਓ।
ਤੇ ਪਰ ਮੰਮੀ ਕਿੰਨੀ ਦੂਰ ਵਾ।
ਦੂਰ ਤਾਂ ਹੈਗਾ, ਹੁਣ ਫਿਰ ਤੂੰ ਆਨੀ ਮੈਂ ਉੱਧਰ ਵੀ ਜਾਣਾ ਤੇ ਉੱਧਰ ਵੀ ਜਾਣਾ, ਉਹ ਵੀ ਗੁੱਸਾ ਕਰਨ ਡਈ ਇਸ ਗੱਲ ਦਾ। ਜਿਹਨੂੰ ਦੋ ਵੀ ਦੋ ਮਹੀਨੇ ਹੋ ਗਏ ਆ ਭੱਜਿਆ ਫਿਰਦਿਆਂ ਨੂੰ, ਤੁਹਾਨੂੰ ਲੀੜੇ ਬਣਾ ਲਓ, ਸਵਾ ਲਓ, ਜੁੱਤੀਆਂ ਲੈ ਆਓ, ਆਹ ਕਰ ਲਓ, ਆਹ ਕਰ ਲਓ, ਤੇ ਹੁਣ ਫਿਰ ਕੀ ਕਿਸ ਤਰ੍ਹਾਂ ਕਰਨੀ ਦੱਸ, ਤੂੰ ਹੀ ਦੱਸ ਦੇ ਮੈਨੂੰ।
ਹੁਣ ਮੈਨੂੰ ਪਤਾ ਵਾ। ਜਾਂ ਤੇ ਫਿਰ ਮੰਮੀ ਏਦਾਂ ਕਰੀਏ ਵੀ ਮੈਂ ਫਿਰ ਆਪਣੇ ਮਾਮੇ ਦੇ ਮੁੰਡੇ ਦੇ ਵਿਆਹ ਚੱਲ ਜਾਂਦੀ, ਦੀਦੀ ਆਪਣੇ ਭਤੀਜੇ ਦੇ ਚੱਲ ਜਾਂਦੇ। ਜੇ ਗੁੱਸਾ ਕਰਦੇ ਆ ਤੇ ਤੁਸੀਂ ਦੀਦੀ ਨਾਲ ਚੱਲ ਜਿਓ ਫਿਰ। ਹੁਣ ਮੈਂ ਵੀ ਹੁਣ ਕੀ ਕਰਾਂ ਫਿਰ ਇਹਦੇ ਵਿੱਚ? ਹੁਣ ਕਿੱਡੀ ਦੂਰ ਵਾ ਤੇ ਫਿਰ ਜਾਂਦੇ ਜਾਂਦੇ ਵੀ ਟਾਈਮ ਲੱਗਣਾ ਉੱਥੇ।
ਇਹ ਤਾਂ ਗੱਲ ਤੇਰੀ ਠੀਕ ਵਾ। ਚੱਲ ਫਿਰ ਏਦਾਂ ਹੀ ਕਰ ਲਓ, ਸਲਾਹ ਕਰ ਲਓ ਫਿਰ ਦੋਵੇਂ ਦਰਾਣੀ ਜਠਾਣੀ।
ਸਲਾਹ ਤਾਂ ਉਹ ਕਰਦੇ ਨਹੀਂ ਆ, ਸਲਾਹ ਦਾ ਤਾਂ ਬੰਦਾ ਕੀ ਕਰੇ। ਅੱਗੇ ਮੈਂ ਤਾਂ ਹੀ ਮੈਂ ਡਰਦੀ ਨੇ ਨਹੀਂ ਦੱਸਿਆ ਦੀਦੀ ਨੂੰ ਉਦੋਂ।
ਕੀ ਕਰਨਾ ਫਿਰ ਦੱਸ।
ਕਹਿੰਦੇ ਆ ਨਾ ਮੀਸ ਨਹੀਂ ਇਹਨੇ ਦੱਸਿਆ ਨਹੀਂ ਆ। ਜੇ ਮੈਨੂੰ ਉੱਥੇ ਵਿਹੜੇ 'ਚ ਪੁੱਛਣ ਦਿਆ ਸੀ ਤੇ ਮੈਂ ਡਰਦੀ ਨੇ ਨਹੀਂ ਦੱਸਿਆ, ਮੈਂ ਕਿਹਾ ਲੜਾਈ ਪੈ ਜਾਣੀ ਆ।
ਚਲੋ ਵੇਖ ਲਓ ਫਿਰ ਜਿਸ ਤਰ੍ਹਾਂ ਤੁਹਾਡਾ ਸੂਤਰ ਆਉਂਦਾ ਵਾ। ਮੈਂ ਤਾਂ ਹੁਣ ਕੀ ਕਰਾਂ, ਮੈਂ ਤੇ ਲੱਕੋ ਫਾਈ, ਜੇ ਮੈਂ ਤੇਰੇ ਨਾਲ ਜਾਵਾਂ ਤਾਂ ਵੀ, ਜੇ ਉੱਧਰ ਜਾਵਾਂ ਤਾਂ ਵੀ, ਤੇ ਕੀ ਕਰਾਂ ਮੈਂ ਹੁਣ ਦੱਸ। ਮੈਂ ਤਾਂ ਆਨੀ ਆ ਮੈਨੂੰ ਤੁਸੀਂ ਰਹਿਣ ਹੀ ਦਿਓ, ਮੈਂ ਕਿਤੇ ਵੀ ਨਹੀਂ ਜਾਂਦੀ। ਧੁੱਪ ਤੇ ਹੁਣ ਹਟ ਗਈ ਆ, ਬੱਦਲ ਜਿਹਾ ਨਿਕਲ ਆਇਆ।
ਬੀਬੀ ਮੈਂ ਕਿਹਾ ਠੰਡ ਬੜੀ ਹੋ ਗਈ, ਹੁਣ ਤੂੰ ਇੱਥੇ ਬੈਠੀ ਆ, ਹੁਣ ਤੇ ਧੁੱਪ ਚਲ ਗਈ ਆ।
ਆਹੋ ਬੱਦਲ ਜਿਹਾ ਹੋ ਗਿਆ ਵਾ।
ਤੇ ਤੇ ਤੂੰ ਅੰਦਰ ਜਾ ਕੇ ਬਹਿਣਾ ਸੀ, ਮੁੜ ਕੇ ਬਿਮਾਰ ਹੋ ਗਈ ਤੇ ਫਿਰ ਸਾਡੇ ਭਾ ਦਾ ਸਿਆਪਾ ਪਾਏਂਗੀ।
ਸਿਆਪਾ ਤੇ ਪੈ ਗਿਆ ਖਗਰ ਸਾਹਿਬ।
ਕਾਹਦਾ?
ਉਹ ਵਿਆਹ ਉਹਦੇ ਵੀ ਆ ਗਿਆ ਈ ਉਹ ਮਾਮੇ ਦੇ ਮੁੰਡੇ ਦਾ ਤੇ ਦਵਿੰਦਰ ਦੇ ਵੀ ਭਤੀਏ ਦਾ। ਦੋ ਮਹੀਨੇ ਹੋ ਗਏ ਤੁਸੀਂ ਵਿਆਹ ਕਮਾਉਣ ਡਏ, ਲੀੜੇ ਬਣਾ ਲਓ, ਉਹ ਕਰ ਲਓ, ਜੇ ਕਰ ਲਓ।
ਨਹੀਂ ਨਹੀਂ, ਇੱਕੋ ਸਾਏ ਦਾ ਆ ਗਿਆ ਵਾ ਕਿ ਜਾਂ ਗਾਂਹ ਪਿਛਾਂਹ ਵਾ?
ਨਾ ਇੱਕੋ ਹੀ ਸਾਇਆ ਆ ਗਿਆ ਈ ਉਹ।
ਲੈ
ਆਹੋ ਤੇ ਉਹ ਡਈਆਂ ਆਈਓ ਦੋਵੇਂ ਜਾਣੀਆਂ ਇੱਥੇ ਆਈਆਂ ਤੇ ਬੁੜ ਬੁੜ ਕਰਦੀਆਂ, ਉਹ ਵੀ ਚਲ ਗਈ ਤੇ ਉਹ ਵੀ ਚਲ ਗਈ ਉਹ। ਤੇ ਹੁਣ ਸਿਆਪਾ ਖਣੀ ਹੋਰ ਕੀ ਪੈਣਾ ਈ ਓ।
ਚੱਲ ਬੀਬੀ ਕੋਈ ਨਹੀਂ, ਵੰਡ ਵਰਤ ਕੇ ਦੋਵੇਂ ਵਿਆਹ ਵੇਖ ਲਾਂਗੇ, ਉੱਥੇ ਕੀ ਹੋਊਗਾ?
ਉਹ ਮੰਨਦੀਆਂ ਨੀ ਉਹ। ਦਵਿੰਦਰ ਆਂਦੀ ਆ ਵੀ ਮੈਂ ਸਾਰੇ ਖਾਣੇ, ਸ਼ਰੀਕਾ ਵੀ ਖਾਣਾ ਵਾ, ਤੇ ਉਹ ਆਂਦੀ ਆ ਵੀ ਮੈਂ ਉਧਰ ਜਾਣਾ ਵਾ, ਮੇਰੇ ਮਾਮੇ ਛੁੱਟਦੇ ਆ।
ਆਹੋ, ਇਹ ਤੇ ਗੱਲ ਹੈ ਹੀ ਆ, ਰਿਸ਼ਤੇਦਾਰੀਆਂ। ਹੁਣ ਚਲੋ ਇਹ ਆ ਵੀ ਇੱਕ ਦੂਜੇ ਨੂੰ ਪੁੱਛ ਲੈਂਦੇ ਪਹਿਲਾਂ ਵੀ ਸਾਡਾ ਤੇ ਇਹਨਾਂ ਦੇ ਦਵਿੰਦਰ ਦੇ ਭਤੀਜੇ ਦਾ ਵਿਆਹ ਪਹਿਲਾਂ ਸੀ।
ਆਹੋ, ਦੋ ਮਹੀਨੇ ਹੋ ਗਏ ਉਹ ਤੇ ਡੇ- ਤਿਆਰੀਆਂ ਚੱਲਣ ਡਈਆਂ।
ਤੇ ਗੁਰਪ੍ਰੀਤ ਨੂੰ ਵੀ ਆਪਣੇ ਉਹ ਦੱਸ ਦਿੰਦੀ ਵੀ ਸਾਡੇ ਵਿਆਹ ਵਾ, ਵੀ ਗਾਂਹ ਪਿਛਾਂਹ ਕਰਕੇ ਰੱਖਿਓ ਜਾਂ।
ਉਹ ਮੁੰਡਾ ਬਾਹਰੋਂ ਆਇਆ ਤਾਂ ਉਹਨਾਂ ਨੇ ਆਪੇ ਦਿਨ ਮਿੱਥ ਕੇ ਤੇ ਇਹਨਾਂ ਨੂੰ ਇਹਨੂੰ ਦੱਸ ਦਿੱਤਾ ਹੀ।
ਚੱਲ ਅੱਛਾ, ਕੋਈ ਨਹੀਂ ਟੈਨਸ਼ਨ ਲੈਣ ਦੀ ਇਹਦੇ ਵਿੱਚ ਕਿਹੜੀ ਗੱਲ ਆ। ਉਹ ਫਿਰ ਆਪਣਾ ਵੇਖ ਲੈਣਗੇ, ਅਸੀਂ ਆਪਣਾ ਵੇਖ ਲਾਂਗੇ, ਹੋਰ ਫਿਰ ਕੀ ਹੋਊ?
ਹੋਊਗਾ ਤੇ ਮੈਨੂੰ ਆਖਣ ਡਏ ਤੇ ਮੈਂ ਆਖਿਆ ਤੂੰ ਮੈਨੂੰ ਘਰੇ ਹੀ ਰਹਿਣ ਦੋ, ਨਾ ਮੈਂ ਤੇਰੇ ਨਾਲ ਜਾਨੀ ਨਾ ਮੈਂ ਉਹਦੇ ਨਾਲ ਜਾਨੀ ਆ।
ਉਹ ਨਹੀਂ ਨਹੀਂ ਬੀਬੀ, ਤੂੰ ਐਵੇਂ ਜਾਣ ਕੇ ਟੈਨਸ਼ਨ ਨਾ ਲਿਆ ਕਰ, ਕੋਈ ਗੱਲ ਨਹੀਂ, ਕੁਛ ਨਹੀਂ ਹੁੰਦਾ।
ਇਹਨਾਂ ਦੀਆਂ ਟੈਨਸ਼ਨਾਂ ਤੇ ਮੈਨੂੰ ਬਿਮਾਰ ਕਰਦੀਆਂ।
ਉਹ ਕੱਖ ਨਹੀਂ ਹੁੰਦਾ, ਇਹਨਾਂ ਨੇ ਬੁੜਬੁੜ ਕਰਦੀਆਂ ਹੀ ਰਹਿਣਾ ਵਾ। ਇਹਨਾਂ ਜਿੰਨਾ ਚਿਰ ਇਕੱਠੀਆਂ ਰਹਿਣਾ ਨਾ, ਇੱਥੇ ਦੋ ਭਾਂਡੇ ਖੜਕਦੇ ਰਹਿਣੇ ਆ ਇਹ।
ਇਹ ਬੁੜਬੁੜ ਕਰਦੀਆਂ ਚੱਲ ਗਈਆਂ ਈ, ਹੁਣ ਪਤਾ ਨਹੀਂ ਉਹ ਤੇਰੀ ਖੈਰ ਨਹੀਂ ਉਹ ਕਿ ਜੋਧੇ ਦੀ ਖੈਰ ਨਹੀਂ ਉਹ, ਹੁਣ ਕੀ ਬਣਦਾ ਤੇ ਕੀ ਇਹਨਾਂ ਲੜਾਈ ਕਰਦੀਆਂ ਹੀ ਹੋਏ।
ਮੇਰੀ ਖੈਰ ਨਹੀਂ, ਮੈਂ ਤੇ ਭੰਬੀਰੀਆਂ ਭਵਾਂ ਨੂੰ ਇਹਦੀਆਂ, ਜੇ ਮੈਨੂੰ ਕੋਈ ਗੱਲ ਵੀ ਕਹਿਤੀ ਉਹਨੇ ਤੇ।